ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Merapindmerekhet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਸਾਡੇ ਕੋਲ ਮਾਹਰ ਆਉਣਗੇ ਉਹ ਲੈ ਆ ਹੀ ਗਏ ਕਿ ਆਓ ਜੀ, ਆਓ ਜੀ, ਜੈ ਹਿੰਦ ਜੀ, ਜੈ ਹਿੰਦ ਜੀ ਰਿਆੜ ਸਾਹਿਬ, ਲੈ ਜੈ ਹਿੰਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ, ਜੈ ਹਿੰਦ ਜੀ।
ਮਹਾਰਾਜ ਜੀ ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਆਓ ਆਓ ਡਾਕਟਰ ਸਾਹਿਬ, ਇੱਧਰ ਆਓ। ਰਿਆੜ ਸਾਹਿਬ ਤੁਸੀਂ ਆਓ ਇੱਧਰ, ਆਜੋ ਡਾਕਟਰ ਸਾਹਿਬ, ਆਓ ਆਓ, ਬੈਠੋ ਬੈਠੋ।
ਬੈਠੇ ਜੀ। ਕੀ ਹਾਲ ਚਾਲ ਆ ਜਨਾਬ ਦੇ?
ਹਾਲ ਚਾਲ ਬਹੁਤ ਵਧੀਆ। ਅੱਛਾ ਮੇਰੀ ਗੱਲ ਸੁਣੋ, ਹਾਲ ਚਾਲ ਤਾਂ ਉੱਦਾਂ ਸਾਡਾ ਵਧੀਆ ਹੀ ਰਹਿੰਦਾ, ਰੱਬ ਦੀ ਰਜ਼ਾ 'ਚ ਰਹੀਦਾ ਹੈ।
ਹਾਂਜੀ, ਹਾਂ ਹਾਂ, ਹਾਂਜੀ
ਜਦੋਂ ਫਿਰ ਇਹੋ ਜਿਹੇ ਮਹਿਮਾਨ ਸਾਡੇ ਕੋਲ ਪਹੁੰਚਦੇ ਆ, ਫੇਰ ਤਾਂ ਹਾਲ ਚਾਲ ਪੁੱਛੋ ਹੀ ਕੁਛ ਨਾ ਹੈ।
ਹਾਂਜੀ। ਵੇਖੋ ਜੀ ਤੇਜਪਾਲ ਜੀ, ਗੱਲ ਇਹ ਆ ਕਿ ਮੇਲਿਆਂ ਦੇ ਦੌਰ ਚੱਲਣੇ ਆ, ਤੇ ਤੁਸੀਂ ਫਿਰ ਜਦੋਂ ਕਿਹਾ ਭਈ ਇਹੋ ਜਿਹੀ ਹਸਤੀ ਨੂੰ ਲੈ ਕੇ ਆਓ ਵੀ ਜਿਹੜੇ ਨਾ ਤੁਹਾਡੇ ਮੇਲਿਆਂ ਦੇ ਵਿੱਚ ਲੱਖਾਂ ਲੋਕ ਆਉਣ।
ਆਹ ਆਹ ਆ ਨਹੀਂ, ਮੈਂ ਉਹੀ ਗੱਲ ਡਾਕਟਰ ਸਾਹਿਬ ਨੂੰ ਦੇਖ ਕੇ ਹੀ ਮੈਂ ਕਿਹਾ ਜੀ ਮੇਲਾ ਆ ਗਿਆ। ਅੱਛਾ ਚਲੋ, ਇਹਨਾਂ ਨੂੰ ਵੈਸੇ ਤੇ ਸਾਰਾ ਪੰਜਾਬ ਕੀ ਸਾਰਾ ਵਿਸ਼ਵ ਜਾਣਦਾ ਹੈ, ਪਰ ਫੇਰ ਵੀ ਇੱਕ ਰਸਮ ਜਿਹੜੀ ਬਣੀ ਉਹ ਤੁਸੀਂ ਪੂਰੀ ਕਰਦੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹ ਆਹ
ਤੇਜਪਾਲ ਜੀ, ਗੱਲ ਇਹ ਹੈ, ਮਾਨਯੋਗ ਵਾਈਸ ਚਾਂਸਲਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਡਾਕਟਰ ਸਤਿਬੀਰ ਸਿੰਘ ਗੋਸਲ ਜੀ, ਤੁਸੀਂ ਜਾਣਦੇ ਹੋ ਕਿ ਬਹੁਤ ਉੱਚ ਕੋਟੀ ਦੇ ਵਿਗਿਆਨੀ ਔਰ ਆਪਣੇ ਵਿਸ਼ੇ ਦੇ ਵਿੱਚ ਬਹੁਤ ਮਾਹਰ ਔਰ ਬੜਾ ਲੰਬਾ ਤਜਰਬਾ ਵੱਖ-ਵੱਖ ਪੋਜੀਸ਼ਨਾਂ ਤੇ ਡਾਕਟਰ ਸਾਹਿਬ ਰਹੇ ਨੇ, ਔਰ ਇਹ ਸਮੇਂ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਮੈਂ ਪੰਜਾਬ ਦੀ ਕੀ ਇੱਕ ਭਾਰਤ ਦੀ ਸਿਰਮੌਰ, ਵਿਸ਼ਵ ਦੀ ਜਿਹੜੀ ਹੈ।
ਜੀ ਜਾ ਜੀ ਆਹ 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 ਵਿਸ਼ਵ ਦੀ ਹੈ ਜੀ, ਹਾਂ ਵਿਸ਼ਵ ਦੀ ਕਹਿ ਸਕਦੇ ਆ, ਕਿਉਂਕਿ ਡਾਕਟਰ ਸਾਹਿਬ ਦਾ ਜਿਹੜਾ ਕੰਮ ਆ ਨਾ, ਉਹ ਜਦੋਂ ਕਿਤੇ ਆਪਾਂ ਪੜ੍ਹਨ ਲੱਗੀਏ ਨਾ, ਤੇ ਇੱਕ ਵਾਰੀ ਤੁਸੀਂ ਮਾੜਾ ਜਿਹਾ ਉਹਨੂੰ ਖੋਲ ਕੇ ਦੇਖ ਲਓ, ਗਾਹਾਂ ਅੱਖਰ ਨਹੀਂ ਮੁੱਕਦੇ ਜਿੰਨੇ ਇਹਨਾਂ ਨੇ ਕੰਮ ਕੀਤੇ ਹੋਏ ਆ।
ਹਾਂ ਹਾਂ। ਸੋ ਆ ਗੋਸਲ ਸਾਹਿਬ ਨਾ ਤਾਂ ਤੁਹਾਨੂੰ ਪਤਾ ਹੈ ਕਿ ਵਿਸ਼ਵ ਦੇ ਵਿੱਚ ਪ੍ਰਸਿੱਧ ਵਿਗਿਆਨੀ ਨੇ, ਤੇ ਅਸੀਂ ਅੱਜ ਉਹਨਾਂ ਨੂੰ ਫਿਰ ਲੈ ਕੇ ਆਏ ਹਾਂ।
ਆ ਆ ਆ ਜੀ ਆ ਡਾਕਟਰ ਸਾਹਿਬ ਜੀ ਆਇਆਂ ਨੂੰ, ਧੰਨ ਭਾਗ ਸਾਡੇ ਹੈ। ਅੱਛਾ ਗੱਲ ਸੁਣੋ, ਡਾਕਟਰ ਸਾਹਿਬ ਦੇ ਆਉਣ ਦੀ ਖੁਸ਼ੀ 'ਚ ਨਾ ਤੁਸੀਂ ਸਾਡੇ ਪਿੰਡ ਦਾ ਹਾਲ ਦੇਖ ਕੇ ਆਏ ਆ।
ਹਾਂਜੀ।
ਕਿੱਧਰ ਦੀ ਆਏ ਆ, ਸਕੂਲ ਵੱਲ ਦੀ ਕਿ ਗੁਰਦੁਆਰੇ ਵੱਲ ਦੀ?
ਨਹੀਂ ਉਹ ਨਹੀਂ ਨਹੀਂ, ਤੁਹਾਡੇ ਘਰਾਂ ਦੇ ਉਰਲੇ ਬੰਨੇ ਦੀ ਜਿਹੜਾ ਉਦਣ ਵੀ ਤੇ ਆਪਾਂ ਗਏ ਸੀ।
ਆ ਦੇਖਿਆ ਉੱਥੋਂ ਅਸੀਂ ਕਿੰਨਾ ਸਵਾਰਤਾ।
ਨਹੀਂ ਉਹ ਤੁਸੀਂ ਵੇਖੋ ਪਿੰਡ ਦੇ ਵਿੱਚ ਕੰਮ ਬਹੁਤ ਵਧੀਆ ਕਰਾਉਣ ਲੱਗ ਗਏ ਹੋ।
ਆਹ
ਪਹਿਲਾਂ ਵੇਖੋ ਸਾਲ ਖੰਡ ਪਹਿਲਾਂ ਇਹ ਹਾਲ ਸੀ ਕਿਤੇ ਉਹਦਾ।
ਆ ਇਦਾਂ ਹੀ ਆ।
ਹੂੰ
ਉਹਨੇ ਉਹ ਕਰਾਇਆ ਪਹਿਲਾਂ ਵੀ ਦੋ ਤਿੰਨ ਵਾਰੀ ਉਹ, ਪਰ ਫੇਰ ਉਦਾਂ ਹੀ ਕਈ ਹੁਣ ਬੰਦੇ ਹੁੰਦੇ ਆ ਨਾ ਪਿੰਡ ਦੇ ਵਿੱਚ, ਉਹਨਾਂ ਤੋਂ ਮਾੜਾ ਜਿਹਾ ਅੱਖ ਐ ਨੂੰ ਕਰੋ ਤੇ ਉਹ ਕੁਛ ਨਾ ਕੁਛ ਸਿੱਟ ਜਾਂਦੇ ਆ।
ਹੂੰ ਤੇਜਪਾਲ ਜੀ ਵੇਖੋ, ਹਰ ਥਾਂ ਤੇ, ਹਰ ਇੰਸਟੀਚਿਊਟ 'ਚ, ਹਰ ਸੰਸਥਾ ਦੇ ਵਿੱਚ ਤੇ ਹਰ ਪਿੰਡਾਂ 'ਚ ਇੱਕ ਅੱਧਾ ਨਖੱਟੂ ਹੁੰਦਾ ਜੀ।
ਆ ਆ
ਹਾਂ, ਪਰ ਉਹ ਜਦੋਂ ਨਾ ਬਾਕੀਆਂ ਦਾ ਧੜਾ ਵੱਡਾ ਹੋ ਜੇ ਤੇ ਨਖੱਟੂ ਮੈਨੂੰ ਲੱਗਦਾ ਰਹਿ ਜਾਂਦਾ ਪਿੱਛੇ ਹੀ।
ਆ ਆ ਤੇ ਸਾਡੇ ਤੇ ਉਹ ਇੱਕ ਸੀਗਾ, ਉਹ ਜੀ ਉਹਨੂੰ ਕਿਹਾ ਰੂੜੀ ਥੋੜੀ ਜਿਹੀ ਪਰੇ ਨੂੰ ਕਰਕੇ ਲਾ ਲਾ, ਉਹ ਜਾਣ ਕੇ ਮੋਹਰੇ ਲਾਉਣ ਲੱਗ ਪਿਆ ਹੈ। ਉਹਨੂੰ ਮਸੀਂ ਮਨਾਇਆ, ਉਹ ਮੈਂ ਕਿਹਾ ਭਾਈ ਤੇਰੇ ਰੂੜੀ ਲਾਉਣ ਨਾਲ ਹੈ ਪਿੰਡ ਦਾ ਮੱਥਾ ਹੈ ਸੋਹਣਾ ਲੱਗਣਾ ਚਾਹੀਦਾ ਨਾ।
ਹਾਂ ਹਾਂ, ਪਰ ਅੱਜ ਤੇ ਬੜਾ ਸੋਹਣਾ ਲੱਗਦਾ ਹੈ ਕਲੀ।
ਆ ਫਿਰ ਉਹ ਮਨਾਏ ਸਾਰੇ, ਉਹ ਸਾਰਾ ਕੁਝ ਕਰਕੇ ਕਲੀ ਕੁਲੀ ਐਨ ਕਰਕੇ ਉਹ ਥੱਲੇ ਖਲਾਰੀ ਪੂਰੀ ਐਨ ਸਾਫ ਸਫਾਈ ਕੀਤੀ ਪਿੰਡ ਦੀ।
ਹਾਂ, ਮੈਨੂੰ ਲੱਗਦਾ ਕਿ ਤੁਹਾਡੇ ਪਿੰਡਾਂ ਦਾ ਗੇੜਾ ਨਾ ਬਾਕੀ ਪਿੰਡਾਂ ਵਾਲਿਆਂ ਨੂੰ ਲਾਉਣਾ ਚਾਹੀਦਾ ਤੇ ਸਾਫ਼ ਸਫਾਈ ਦਾ ਧਿਆਨ ਤਾਂ।
ਆਹ ਨਹੀਂ ਚਾਹੀਦਾ, ਬਿਲਕੁਲ ਚਾਹੀਦਾ। ਦੇਖੋ, ਔਰ ਦੂਜੀ ਗੱਲ ਜਿਹੜੀ ਆ ਨਾ, ਅਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆ, ਇਹੋ ਜਿਹੇ ਸਾਡਾ ਜਿਹਨੂੰ ਆਪਾਂ ਕਹਿੰਦੇ ਵੇਸਟ ਨਿਕਲਦਾ, ਚਾਹੇ ਉਹ ਘਰਾਂ ਚੋਂ ਹੈ ਚਾਹੇ ਉਹ ਸਾਡੇ ਖੇਤਾਂ ਚੋਂ ਹੈ, ਅਸੀਂ ਉਹਨੂੰ ਖਰਾਬ ਕਰ ਰਹੇ ਹਾਂ, ਜਦ ਕਿ ਉਹਨੂੰ ਅਸੀਂ ਵਰਤ ਸਕਦੇ ਹਾਂ, ਚਾਹੇ ਕੰਪੋਸਟ ਬਣਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਉਹ ਸਾਰਾ ਕੁਝ ਵਰਤ ਸਕਦੇ ਹਾਂ।
ਹੂੰ ਹੂੰ ਹਾਂ ਬਿਲਕੁਲ। ਹੂੰ ਬੜੇ ਆਰਾਮ ਨਾਲ ਜੀ, ਬਹੁਤ ਆਰਾਮ ਨਾਲ ਸਾਰੀਆਂ ਚੀਜ਼ਾਂ ਬਸ ਕਰ ਸਕਦੇ। ਸੋ ਹਾਂ,
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਡਾਕਟਰ ਸਾਹਿਬ ਅੱਜ ਆਏ ਆ, ਉਹੀ ਗੱਲ ਆ ਵੀ ਮੇਲਾ ਮੇਲੀਆਂ ਦਾ ਆਪਾਂ ਪਹਿਲਾਂ ਹੀ ਦੱਸਤਾ, ਤੇ ਅੱਜ ਡਾਕਟਰ ਸਾਹਿਬ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਸਾਨੂੰ
ਹੂੰ
ਜੀ
ਪਤਾ ਤੁਸੀਂ ਸਾਨੂੰ ਸੱਦਾ ਪੱਤਰ ਦੇਣ ਆਏ ਹੋ, ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ, ਸਾਡਾ ਅੱਜ ਦਾ ਵਿਸ਼ਾ ਹੈ ਜੀ ਪੀ.ਏ.ਯੂ ਦੇ ਕਿਸਾਨ ਮੇਲੇ। ਇਸ ਵਿਸ਼ੇ ਤੇ ਡਾਕਟਰ ਸਾਹਿਬ ਨਾਲ ਗੱਲ ਕਰਨੀ ਆ। ਕਿਸਾਨ ਵੀਰੋ ਤੇ ਭੈਣੋ, ਜੇ ਮੇਲਿਆਂ ਬਾਰੇ ਕੋਈ ਹੋਰ ਜਾਣਕਾਰੀ, ਵੈਸੇ ਤੇ ਅਸੀਂ ਗੱਲਾਂ ਕਰਾਂਗੇ ਹੀ, ਪਰ ਜੇ ਹੋਰ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਵੈਸੇ ਤੇ ਯੂਨੀਵਰਸਿਟੀ ਕਹਿੰਦੇ ਵੀ ਤੁਸੀਂ ਕੁਝ ਨਾ ਵੀ ਕਰੋ ਨਾ, ਇੱਕ ਗੇਟ ਚੋਂ ਵੜ ਜਾਓ ਦੂਜੇ ਗੇਟ 'ਚ ਨਿਕਲ ਜਾਓ, ਹੈ ਤੇ ਤੁਹਾਡਾ ਇਹ ਬੋਝੇ ਜਿਹੜੇ ਆ ਉਹ ਜਾਣਕਾਰੀ ਨਾਲ ਭਰ ਜਾਂਦੇ ਆ।
ਜੀ, ਸਹੀ ਗੱਲ ਹੈ
ਹਾਂਜੀ, ਤੇ ਤੁਸੀਂ ਇੰਨਾ ਕੁਝ ਉੱਥੋਂ ਵੈਸੇ ਤੁਰੇ ਫਿਰਦੇ ਹੀ ਰਸਤੇ 'ਚ ਲੈ ਆਉਂਦੇ ਆ। ਫਿਰ ਆ ਜਿਹੜੇ ਕਿਸਾਨ ਮੇਲੇ ਆ, ਇਹ ਤੁਸੀਂ ਖਾਸ ਤੌਰ ਤੇ ਹਰ ਸਾਲ, ਮੈਨੂੰ ਪਤਾ ਹੈ ਬਹੁਤ ਬਹੁਤ ਵੱਡਾ ਕੰਮ ਆ ਇੰਨੇ ਲੋਕਾਂ ਦਾ ਇਕੱਠ ਕਰਨਾ, ਇਹਦਾ ਉਦੇਸ਼ ਕੀ ਆ ਤੇ ਕਿੰਨੇ ਕਿਸਾਨ ਮੇਲੇ ਜਿਹੜੇ ਸਾਲ ਦੇ ਵਿੱਚ ਤੁਸੀਂ ਲਾਉਂਦੇ ਹੋ ਜੀ?
ਜੀ। ਹਾਂਜੀ ਹਾਂਜੀ।
ਹਾਂ
ਸੋ ਜਿਹੜਾ ਕਿਸਾਨ ਮੇਲਾ ਹੈਗਾ, ਇਹ ਅਸੀਂ 1967 ਚ ਪਹਿਲਾ ਕਿਸਾਨ ਮੇਲਾ ਲਾਇਆ ਸੀ ਤੇ ਉਹ ਵੱਧਦਾ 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 ਤੇ ਇਹ ਇੰਡੀਆ ਦਾ ਨਹੀਂ ਤੇ ਇਹ ਵਰਲਡ ਦੇ ਵਿੱਚ ਵੀ ਸਭ ਤੋਂ ਵੱਡਾ ਕਿਸਾਨ ਮੇਲਾ ਬਣ ਗਿਆ।
ਜੀ, ਅੱਛਾ ਜੀ, ਜੀ, ਵਾਹ ਜੀ,
ਲੁਧਿਆਣੇ ਹੀ ਇੱਕ ਦਿਨ ਦੇ ਵਿੱਚ 1.5 ਤੋਂ 2 ਲੱਖ ਫਾਰਮਰ ਆਉਂਦਾ ਹੈ।
ਅੱਛਾ ਜੀ,
ਸੋ ਬਹੁਤ ਵੱਡਾ ਕਿਸਾਨ ਮੇਲਾ ਇਹ।
ਹੂੰ
ਤੇ ਅਸੀਂ ਜਿਹੜੇ ਕਿਸਾਨ ਮੇਲੇ ਨੇ ਇੱਕ ਸਾਲ ਦੇ ਵਿੱਚ ਦੋ ਦੋ ਮਤਲਬ ਦੋ ਵਾਰੀ ਕਿਸਾਨ ਮੇਲੇ ਲਾਉਂਦੇ ਹਾਂ।
ਹੂੰ ਜੀ
ਇੱਕ ਅਸੀਂ ਲਾਉਂਦੇ ਹਾਂ ਮਾਰਚ ਦੇ ਵਿੱਚ, ਇੱਕ ਲਾਉਂਦੇ ਹਾਂ ਸਤੰਬਰ ਦੇ ਵਿੱਚ।
ਜੀ ਜੀ,
ਤੇ ਇਹ ਜਿਹੜੇ ਹੁਣ ਅਸੀਂ ਮਾਰਚ 'ਚ ਲਾਵਾਂਗੇ, ਇਹਨਾਂ ਨੂੰ ਅਸੀਂ ਸਾਉਣੀ ਤੋਂ ਪਹਿਲਾਂ ਦਾ ਮੇਲਾ ਕਹਿੰਦੇ ਹਾਂ, ਕਿਉਂਕਿ ਇਸ ਤੋਂ ਬਾਅਦ ਸਾਉਣੀ ਦੀਆਂ ਫਸਲਾਂ ਲੱਗਣੀਆਂ ਨੇ।
ਅੱਛਾ ਜੀ, ਬਿਲਕੁਲ ਬਿਲਕੁਲ,
ਜਿਹੜਾ ਅਸੀਂ ਸਤੰਬਰ 'ਚ ਲਾਉਂਦੇ ਹਾਂ, ਉਦੋਂ ਅਸੀਂ ਫਿਰ ਹਾੜੀ ਦੀਆਂ ਜਿਹੜੇ ਬੀਜ ਦੇਣੇ ਹੁੰਦੇ ਉਹ ਲਾਉਂਦੇ, ਉਹਨੂੰ ਹਾੜੀ ਦੀਆਂ ਫਸਲਾਂ ਤੋਂ ਪਹਿਲਾਂ ਮੇਲਾ ਕਹਿੰਦੇ ਹਾਂ।
ਮੇਲਾ ਕਹਿੰਦੇ ਆ, ਵਾਹ
ਸੋ ਅਸੀਂ ਲੁਧਿਆਣੇ ਜਿਹੜਾ ਮੇਲਾ ਲਾਉਂਦੇ ਹਾਂ, ਉਹ ਸਭ ਤੋਂ ਵੱਡਾ ਮੇਲਾ ਹੁੰਦਾ, ਉਹ 2 ਦਿਨਾਂ ਦਾ ਹੁੰਦਾ, ਮਾਰਚ ਵਿੱਚ ਵੀ ਤੇ ਸਤੰਬਰ ਦੇ ਵਿੱਚ ਵੀ।
ਜੀ, ਆਹ ਜੀ,
ਪਰ ਜਿਹੜੇ ਸਾਡੇ 6 ਮੇਲੇ ਨੇ ਉਹ ਬਾਹਰ ਨੇ।
ਹੂੰ
ਤਾਂ ਹੁਣ ਜੋ ਸਾਡੀ ਮੇਲਿਆਂ ਦੀ ਲੜੀ ਸ਼ੁਰੂ ਹੋ ਰਹੀ ਹੈ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ।
ਆਹ ਆਹ
ਸਾਡਾ 7 ਮਾਰਚ ਨੂੰ ਪਹਿਲਾ ਮੇਲਾ ਲੱਗ ਰਿਹਾ।
ਅੱਛਾ ਜੀ।
ਇਹ ਲੱਗਣਾ ਖੇਤਰੀ ਖੋਜ ਕੇਂਦਰ ਬੱਲੋਵਾਲ ਸੌਂਖੜੀ, ਜਿਹੜਾ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਹੈ, ਬਿਲਕੁਲ ਪਹਾੜੀਆਂ ਦੀ ਜੜ 'ਚ ਹੈ, ਉੱਥੇ ਇਹ ਮੇਲਾ ਲੱਗਦਾ, ਕੰਡੀ ਦਾ ਏਰੀਆ ਉਹ।
ਜੀ, ਬਿਲਕੁਲ ਆ। ਆਹ ਬਿਲਕੁਲ ਜੀ
ਦੂਜਾ ਮੇਲਾ ਸਾਡਾ ਹੈਗਾ 10 ਮਾਰਚ ਨੂੰ ਅਤੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਨਾਗ ਕਲਾਂ ਅੰਮ੍ਰਿਤਸਰ ਦੇ ਵਿੱਚ ਲਾਉਂਦੇ ਅਸੀਂ।
ਜੀ। ਅੱਛਾ ਜੀ।
ਤੀਸਰਾ ਮੇਲਾ ਸਾਡਾ ਲੱਗਣਾ 11 ਮਾਰਚ ਨੂੰ, ਜਿਹੜਾ ਕਿ ਖੇਤਰੀ ਖੋਜ ਕੇਂਦਰ ਫਰੀਦਕੋਟ, ਜਿਹਦੀ ਕਾਟਨ ਦੀ ਬੈਲਟ ਹੈ ਸਾਰੀ, ਉਹਨਾਂ ਲੋਕਾਂ ਵਾਸਤੇ ਸਾਰਾ ਅਸੀਂ ਕਿਸਾਨਾਂ ਵੀਰ ਵਾਸਤੇ ਮੇਲਾ ਲਾਉਂਦੇ ਹਾਂ।
ਹੂੰ। ਆਹ ਬਿਲਕੁਲ ਜੀ ਜੀ
ਅਤੇ ਚੌਥਾ ਮੇਲਾ ਸਾਡਾ ਲੱਗਣਾ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਦੇ ਵਿੱਚ।
ਬਿਲਕੁਲ
ਗੁਰਦਾਸਪੁਰ ਵੀ ਕਾਫੀ ਵੱਡਾ ਮੇਲਾ ਲੱਗਦਾ ਹੈਗਾ।
ਜੀ
ਅਤੇ ਉਸ ਤੋਂ ਬਾਅਦ ਅਗਲਾ ਮੇਲਾ ਸਾਡਾ ਲੱਗੂਗਾ ਖੇਤਰੀ ਖੋਜ ਕੇਂਦਰ ਬਠਿੰਡਾ ਦੇ ਵਿੱਚ, ਉਹ ਵੀ ਸਾਰਾ ਕਾਟਨ ਦੀ ਬੈਲਟ ਹੈਗੀ ਹੈ ਅਤੇ ਪਾਣੀ ਉੱਧਰ ਮਾੜੇ ਨੇ, ਸਾਰਾ ਦੱਸਦੇ, ਪਾਣੀ ਦੀ ਜਾਣਕਾਰੀ ਦਿੰਦੇ ਹਾਂ।
ਜੀ। ਆਹ ਜੀ।
ਅਤੇ ਉਸ ਤੋਂ ਅਗਲਾ ਮੇਲਾ ਜਿਹੜਾ ਹੈਗਾ ਉਹ ਸਾਡਾ ਸਭ ਤੋਂ ਵੱਡਾ ਮੇਲਾ ਪੰਜਾਬ ਖੇਤੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਲੱਗਣਾ 21 ਅਤੇ 22 ਮਾਰਚ ਨੂੰ।
ਆਹ ਜੀ ਜੀ ਜੀ।
ਬਿਲਕੁਲ ਜੀ, ਬਿਲਕੁਲ।
2 ਦਿਨ ਹੀ ਮੇਲਾ ਲੱਗਣਾ ਉਹ, 2 ਦਿਨ ਹੀ।
ਆਹ
ਕਿਸਾਨ ਵੀਰ, ਮੈਂ ਸੱਦਾ ਦਿੰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਭਾਵੇਂ ਆਪਾਂ ਖੇਤਰੀ ਮੇਲੇ ਦੇਖ ਲੈਂਦੇ ਹਾਂ, ਪਰ ਖੇਤਰੀ ਮੇਲਿਆਂ 'ਚ ਸਾਰੀ ਜਾਣਕਾਰੀ ਅਸੀਂ ਨਹੀਂ ਦੇ ਸਕਦੇ, ਅਤੇ ਇੱਥੇ ਏਡੇ ਵੱਡੇ ਮੇਲੇ ਹੁੰਦੇ ਨੇ ਲੁਧਿਆਣੇ ਵਾਲਾ, ਅਤੇ ਖੇਤਰੀ ਮੇਲੇ ਵੀ ਦੇਖੋ ਪਰ ਲੁਧਿਆਣਾ ਮੇਲਾ ਵੀ ਜ਼ਰੂਰ ਦੇਖੋ।
ਆਹ ਜੀ। ਆਹ ਦੇਖੋ ਜੀ।
ਬਿਲਕੁਲ ਜੀ, ਬਿਲਕੁਲ
ਸੋ ਉਸ ਤੋਂ ਬਾਅਦ ਸਾਡਾ ਇੱਕ ਮੇਲਾ ਰਹਿ ਜਾਂਦਾ ਖੇਤਰੀ, ਜਿਹੜਾ ਕਿ 25 ਮਾਰਚ ਨੂੰ ਅਸੀਂ ਲਾਵਾਂਗੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਪਟਿਆਲਾ, ਅਤੇ ਇਹਦੇ ਨਾਲ ਸਾਡੇ 7 ਮੇਲੇ ਇਸ ਮਾਰਚ ਦੇ ਵਿੱਚ ਪੂਰੇ ਹੋ ਜਾਣੇ ਨੇ।
ਆਹ ਹੂੰ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਦੇਖੋ ਰਿਆੜ ਸਾਹਿਬ, ਜਿਹੜੀਆਂ ਤਰੀਕਾਂ ਦੱਸੀਆਂ ਨਾ, ਉਹ ਮੇਰੇ ਹਿਸਾਬ ਨਾਲ ਗੂੜੇ ਲਾਲ ਰੰਗ ਨਾਲ ਨਿਸ਼ਾਨ ਲਾ ਲਈਏ ਕੈਲੰਡਰ ਤੇ, ਜਿਹੜਾ ਹਨੇਰੇ 'ਚ ਵੀ ਦੀਦਾ ਰਵੇ।
ਹਾਂ ਹਾਂ, ਲਾ ਲਓ ਮਹਾਰਾਜ, ਭਾਵੇਂ ਵੇਖੋ, ਭਾਵੇਂ ਤੁਸੀਂ ਬੱਲੋਵਾਲ ਸੌਂਖੜੀ ਤੇ ਜਾਣਾ ਹੀ ਜਾਣਾ, ਤੁਹਾਡੇ ਨੇੜੇ ਪੈ ਗਿਆ, ਪਰ ਲੁਧਿਆਣੇ ਜ਼ਰੂਰ ਆਉਣਾ, ਕਿਉਂਕਿ 21-22 ਦਾ ਮੇਲਾ ਜਿਹੜਾ ਨਾ, ਉਹ ਮੇਲਾ ਥੋੜ੍ਹੀ ਹੁੰਦਾ, ਕਿੱਡਾ ਵੱਡਾ ਜਿਹਦੇ ਵਿੱਚ ਕਿਸਾਨ, ਇਹ ਕਿਸਾਨਾਂ ਦਾ ਮੇਲਾ ਤੇ ਜਿਹਦੇ ਵਿੱਚ ਬੜੇ ਲੋਕ ਆਉਂਦੇ।
ਆਹ ਜੀ, ਹਰ ਹਾਲ 'ਚ, ਹਰ ਹਾਲ 'ਚ। ਆਹ ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ ਜੀ।
ਇਹਦੇ 'ਚ ਮੈਂ ਇੱਕ ਗੱਲ ਹੋਰ ਦੱਸਣੀ ਚਾਹੂੰਗਾ, ਜਿਹੜਾ ਇਹ ਮੇਲਾ ਲੱਗਦਾ ਸਾਡਾ ਲੁਧਿਆਣੇ ਵਾਲਾ, ਪੰਜਾਬ ਤੋਂ ਤਾਂ ਲੋਕੀ ਆਉਂਦੇ ਹੀ ਆਉਂਦੇ ਨੇ, ਹਰਿਆਣੇ ਤੋਂ ਵੀ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਜੰਮੂ ਕਸ਼ਮੀਰ ਤੋਂ ਵੀ ਆਉਂਦੇ ਨੇ, ਹਿਮਾਚਲ ਤੋਂ ਵੀ ਆਉਂਦੇ ਨੇ ਅਤੇ ਯੂਪੀ ਤੋਂ ਵੀ ਆਉਂਦੇ ਨੇ, ਕਿਉਂਕਿ ਸਾਡੀਆਂ ਜਿਹੜੀਆਂ ਵਰਾਇਟੀਆਂ ਨੇ ਨਾ ਉਹਨਾਂ ਸਟੇਟਾਂ 'ਚ ਲੱਗਦੀਆਂ ਨੇ ਉਹ, ਸੋ ਉਹਦਾ ਬੀਜ ਲੈਣ ਵਾਸਤੇ ਆਉਂਦੇ ਨੇ।
ਹਾਂ ਆਹ ਹੂੰ ਜੀ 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 ਬਿਲਕੁਲ ਜੀ ਬਿਲਕੁਲ।
ਡਾਕਟਰ ਸਾਹਿਬ ਜਿਹੜੀ ਗੱਲ ਕਰਨ ਡਏ ਆ ਇਹ ਤੇ ਡਾਕਟਰ ਸਾਹਿਬ ਪਿਛਲੀ ਵਾਰ ਤੇ ਮੈਨੂੰ ਲੱਗਿਆ ਵੀ ਕੋਈ ਅੰਗਰੇਜ਼ ਜਿਹੇ ਵੀ ਬੈਠੇ ਸੀ ਉਹਦੇ ਤੇ
ਆਹ
ਹਾਂਜੀ,
ਆਹ
ਆਪਣੀ ਸਟੇਜ ਤੇ, ਕੋਈ ਮੈਨੂੰ ਲੱਗਦਾ ਤੁਸੀਂ ਕਿਤੇ ਬਾਹਰੋਂ ਵੀ।
ਸਾਨੂੰ ਹਾਂ ਬਿਲਕੁਲ, ਇਹ ਹੁਣ ਇੰਟਰਨੈਸ਼ਨਲ ਮੇਲਾ ਬਣਦਾ ਜਾ ਰਿਹਾ ਅਤੇ ਇਹ ਇੱਕ ਸਾਡਾ ਐਕਸਟੈਂਸ਼ਨ ਦਾ ਜਰੀਆ।
ਆਹ ਹੂੰ ਹਾਂਜੀ
ਜਿਹੜੇ ਫੋਰਨ ਕੰਟਰੀ ਹੈ ਨਾ, ਉੱਥੇ ਮਾਡਲ ਨਹੀਂ ਹੈਗਾ,
ਹਾਂਜੀ ਹਾਂਜੀ
ਜੀ
ਨਾ ਤਾਂ ਉੱਥੇ ਇੰਨੇ ਲੋਕੀ ਆਉਂਦੇ ਨੇ, ਨਾ ਇੱਦਾਂ ਔਰਗਨਾਈਜ਼ ਕਰਦੇ ਆ।
ਬਿਲਕੁਲ।
ਅਤੇ ਇਸ ਸਾਲ ਸਾਨੂੰ ਇੱਕ ਲੈਟਰ ਆਈ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਫਰੈਜਨੋ ਤੋਂ,
ਹਾਂਜੀ
ਅੱਛਾ ਜੀ।
ਅਤੇ ਉਹ ਇੱਕ 10 ਮੈਂਬਰ ਦੀ ਡੈਲੀਗੇਸ਼ਨ ਲੈ ਕੇ ਆ ਰਹੇ ਨੇ,
ਆਹ
ਹਾਂਜੀ
ਅਤੇ ਉਹਨਾਂ 'ਚ ਉਹਨਾਂ ਦੇ ਟੀਚਰ ਨੇ, ਸਟੂਡੈਂਟਸ ਨੇ,
ਜੀ।
ਹਾਂਜੀ।
ਉਹ ਸਿਰਫ ਮੇਲਾ ਦੇਖਣ ਆ ਰਹੇ ਨੇ।
ਕਿਆ ਬਾਤ
ਵਾਹ ਜੀ ਵਾਹ।
ਅਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਮੇਲੇ ਦੀਆਂ ਧੂਮਾਂ ਅਮਰੀਕਾ ਤੱਕ ਪੈ ਗਈਆਂ, ਕੈਨੇਡਾ ਤੱਕ ਪੈ ਗਈਆਂ, ਆਸਟ੍ਰੇਲੀਆ 'ਚ ਪੈ ਗਈਆਂ।
ਹੈ।
ਆਹ
ਹਾਂ
ਉਹ ਕਈ ਉੱਥੇ ਵੀ ਮੇਲੇ ਲਾਉਣੇ ਸ਼ੁਰੂ ਕੀਤੇ ਇਸੇ ਮਾਡਲ 'ਤੇ, ਉਹ ਸਾਡੇ
ਬਿਲਕੁਲ
ਬਹੁਤ ਵਧੀਆ ਗੱਲ ਹੈ
ਨਾਲ ਹੁਣ ਕੋਲੈਬੋਰੇਸ਼ਨਸ ਕਰ ਰਹੇ ਨੇ।
ਜੀ, ਬਿਲਕੁਲ। ਹਾਂ,
ਜੀ ਜੀ ਜੀ।
ਹਾਂਜੀ
ਪਿੱਛੇ ਜੇ ਲਾਇਆ
ਹਾਂ
ਹਾਂਜੀ,
ਕੈਨੇਡਾ ਦੇ ਵਿੱਚ ਵੀ
ਬਿਲਕੁਲ
ਪਰ
ਸ਼ਾਇਦ ਮੇਲਾ।
ਬਿਲਕੁਲ।
ਉਹ ਕਹਿੰਦੇ ਐਡਾ ਵੱਡਾ ਤਾਂ ਨਹੀਂ ਹੋਇਆ, ਪਰ ਉਹ ਫੋਲੋ ਕਾਪੀ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਆ ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਜਿੱਦਾਂ ਹੁਣ ਮੇਲਾ ਲੱਗਦਾ ਤੇ ਮੇਲੇ ਦੇ ਵਿੱਚ ਤੁਸੀਂ ਸਟਾਲ ਲਾਉਂਦੇ ਜੇ ਬਹੁਤ ਜਾਣੇ, ਕੋਈ ਤਕਨੀਕੀ ਜਾਣਕਾਰੀ ਵਾਸਤੇ ਕੋਈ ਗੋਸ਼ਟੀ ਵਗੈਰਾ ਵੀ ਕਰਵਾਉਂਦੇ ਹੋ ਇਸ ਮੌਕੇ ਤੇ?
ਹਾਂਜੀ, ਇਹ ਇੱਕ ਬਹੁਤ ਵਧੀਆ ਤਰੀਕਾ ਸਾਡਾ। ਸਾਡੇ ਕੋਲ ਓਪਨ ਏਅਰ ਥੀਏਟਰ ਹੈ ਇੱਕ, ਅਤੇ ਉਹਦੀ ਕਪੈਸਿਟੀ ਤਕਰੀਬਨ 5000 ਦੀ ਹੈਗੀ ਹੈ।
ਹੂੰ। ਅੱਛਾ ਜੀ।
ਅਸੀਂ ਉਹਦੇ ਸਟੇਜ ਦੇ ਉੱਤੇ ਆਪਣੇ ਸਾਰੇ ਐਕਸਪਰਟ ਜਿਹੜੇ ਹੁੰਦੇ ਨੇ ਉਹ ਬਿਠਾਉਂਦੇ ਹਾਂ, ਸਾਡੇ ਆਫੀਸਰ ਸਾਰੇ ਬੈਠਦੇ ਨੇ ਅਤੇ ਸਾਹਮਣੇ ਸਾਡੇ ਉਹ ਜਿਹੜਾ ਜਿੰਨੀ ਵੀ ਜਗ੍ਹਾ ਹੈਗੀ ਹੈ, 5 ਤੋਂ 6,000 ਲੋਕ ਕੁਛ ਬੈਠ ਕੇ ਅਤੇ ਬਾਕੀ ਖੜ੍ਹੇ ਹੁੰਦੇ ਨੇ।
ਹੂੰ। ਆ।
ਹਾਂਜੀ
ਆ।
ਉਹ ਇੱਕ ਟੂ ਵੇ ਚੈਨਲ ਹੈਗਾ ਹੈ।
ਜੀ।
ਹਾਂਜੀ
ਉਹ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਤੁਸੀਂ ਸਾਨੂੰ ਸਵਾਲ ਭੇਜੋ ਅਤੇ ਅਸੀਂ ਆਪਣੇ ਬੱਚੇ ਛੱਡੇ ਹੁੰਦੇ ਹਾਂ, ਕਿਸਾਨ ਵੀਰਾਂ ਤੋਂ ਸਵਾਲ ਲਿਖ ਕੇ ਸਾਡੇ ਤੱਕ ਪਹੁੰਚਾ ਦਿੰਦੇ।
ਹਾਂਜੀ,
ਅਸੀਂ ਆਪਣੇ ਐਕਸਪਰਟ ਨੂੰ ਤੁਰੰਤ ਕਹਿੰਦੇ ਕਿ ਉਹਨਾਂ ਦਾ ਜਵਾਬ ਦਿਓ।
ਬਿਲਕੁਲ ਜੀ,
ਆ।
ਸੋ ਉਹ ਸਾਡੇ ਵਾਸਤੇ ਪ੍ਰੋਬਲਮ ਜਿਹੜੀਆਂ ਕਿਸੇ ਜ਼ਿਲ੍ਹੇ 'ਚ ਕੋਈ ਪ੍ਰੋਬਲਮ ਆ ਰਹੀ, ਕੋਈ ਕੀੜਾ ਆ ਰਿਹਾ, ਬਿਮਾਰੀ ਆ ਰਹੀ ਹੈ, ਉਹਦੇ ਬਾਰੇ ਵੀ ਦੱਸਦੇ ਕਿ ਸਾਡੇ ਜ਼ਿਲ੍ਹੇ 'ਚ ਆਹ ਪ੍ਰੋਬਲਮ ਆ ਗਈ ਹੈ,
ਜੀ। ਆ।
ਹਾਂਜੀ,
ਅਸੀਂ ਉਹਦਾ ਸੋਲਿਊਸ਼ਨ ਦੱਸਦੇ ਹਾਂ। ਇੰਨਾ ਕੁਇਕ ਨਹੀਂ ਕਿਤੇ ਵੀ ਰਿਸਪੋਂਸ ਹੁੰਦਾ। ਸੋ
ਜੀ।
ਬਿਲਕੁਲ,
ਇਹ ਬਹੁਤ ਵਧੀਆ। ਦੂਜਾ, ਅਸੀਂ ਜਿੰਨੀ ਨਵੀਂ ਰਿਸਰਚ ਕਰਦੇ ਹਾਂ ਅਤੇ ਆਪਣੀ ਯੂਨੀਵਰਸਿਟੀ ਦੇ ਵਿੱਚ, ਅਤੇ ਉਹ ਰਿਸਰਚ ਦੇ ਵੀ ਸਟਾਲ ਲਾਉਂਦੇ ਹਾਂ ਅਤੇ
ਬਿਲਕੁਲ।
ਹਾਂਜੀ
ਹੂੰ।
ਕਿਸਾਨ ਵੀਰ ਇੱਕ ਇੱਕ ਕਰਕੇ ਸਾਰੇ ਰਿਸਰਚ ਸਟਾਲ 'ਤੇ ਘੁੰਮਦੇ ਨੇ ਅਤੇ ਉਹ ਜਿਹੜੇ ਸਾਇੰਟਿਸਟ ਉੱਥੇ ਖੜ੍ਹੇ ਹੁੰਦੇ ਨੇ ਉਹਨਾਂ ਨੂੰ ਸਵਾਲ ਜਵਾਬ ਕਰਦੇ ਨੇ।
ਹਾਂਜੀ,
ਸੋ ਅਸੀਂ ਵੀ ਇਸੇ ਤਰ੍ਹਾਂ ਸਾਡੀ ਜਿਹੜੀ ਬਹੁਤ ਸਾਰਾ ਲਿਟਰੇਚਰ ਹੈ ਸਾਡਾ, ਤਕਰੀਬਨ 170 ਤੋਂ ਵੱਧ ਕਿਤਾਬ 'ਚ ਪੈਂਫਲੇਟਸ ਹੈਗੇ ਨੇ ਯੂਨੀਵਰਸਿਟੀ ਦੇ ਛਪੇ ਹੋਏ ਨੇ, ਜਿੰਨੇ ਘਟਦੇ ਅਸੀਂ ਹੋਰ ਛਾਪ ਦਿੰਦੇ ਹਾਂ ਅਤੇ ਉਹ ਵੀ ਉਹ ਲੈ ਕੇ ਜਾਂਦੇ ਨੇ।
ਜੀ। ਆ। ਹੂੰ।
ਸੋ ਇਸ ਕਰਕੇ ਵੀ ਇਹ ਹੈ ਵੀ ਕਿਸਾਨਾਂ ਨੂੰ ਇਹ ਲੱਗਦਾ ਕਿ ਅਸੀਂ ਇੱਥੋਂ ਜੇ ਆਵਾਂਗੇ ਅਸੀਂ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਣਾ,
ਆ।
ਬਿਲਕੁਲ ਜੀ, ਬਿਲਕੁਲ,
ਅਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਕੁਛ ਮਿਲਦਾ ਇੱਥੋਂ।
ਬਿਲਕੁਲ ਬਿਲਕੁਲ।
ਸਾਨੂੰ ਵੀ ਹੈਗਾ ਕਿ ਸਾਨੂੰ ਉਹਨਾਂ ਵੱਲੋਂ ਬਹੁਤ ਸਾਰੀ ਜਾਣਕਾਰੀ ਸਾਨੂੰ ਵੀ ਮਿਲ ਜਾਂਦੀ ਹੈ, ਜਦੋਂ
ਜੀ ਜੀ ਜੀ।
ਬਿਲਕੁਲ,
ਦੱਸਦੇ ਕਿ ਸਾਡੇ ਆਹ ਪ੍ਰੋਬਲਮ ਆ ਗਈ, ਇਹ ਪ੍ਰੋਬਲਮ ਆ ਗਈ, ਸਾਨੂੰ ਵੀ ਪਤਾ ਲੱਗਦਾ।
ਆਹ। ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਮੈਂ ਇੱਕ ਗੱਲ ਪੁੱਛਦਾ ਤੁਹਾਨੂੰ ਵੀ ਛੋਟੇ ਹੁੰਦੇ ਨਾ ਅਸੀਂ ਅਖਬਾਰ ਚੱਕਣੀ ਜਦੋਂ
ਬਿਲਕੁਲ,
ਹਾਂਜੀ
ਹਾਂਜੀ, ਹਾਂ
ਕਿਸਾਨ ਮੇਲੇ ਲੱਗੇ ਹੁੰਦੇ ਸੀ, ਤੇ ਉੱਥੇ ਇੱਕ ਫੋਟੋ ਰਿਆੜ ਸਾਹਿਬ ਪੱਕਾ ਹੁੰਦੀ ਸੀ, ਇੱਕ ਕੋਈ ਕਿਸਾਨ ਜਾ ਰਿਹਾ ਹੁੰਦਾ ਸੀ, ਸਿਰ ਤੇ ਬੋਰਿਆ ਚੱਕਿਆ ਹੁੰਦਾ ਸੀ, ਹੈਂ, ਥੱਲੇ ਲਿਖਿਆ ਹੁੰਦਾ ਸੀ ਬੀਜ ਲੈ ਕੇ ਜਾਂਦੇ ਹੋਏ,
ਹਾਂ, ਹਾਂਜੀ, ਬਿਲਕੁਲ,
ਹਾਂਜੀ
ਹੈਂ।
ਹਾਂਜੀ, ਹਾਂ, ਹਾਂਜੀ,
ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਸਾਉਣੀ ਆ ਰਹੀ ਆ, ਬੀਜ ਨਵੇਂ ਚਾਹੀਦੇ ਆ, ਫਲਦਾਰ ਬੂਟੇ ਚਾਹੀਦੇ ਆ, ਸਬਜ਼ੀਆਂ ਨਵੀਆਂ ਲੱਗਣੀਆਂ, ਉਹਨਾਂ ਦੇ ਬੀਜਾਂ ਦਾ ਕਿੰਨਾ ਕੁ ਪ੍ਰਬੰਧ ਕਰਦੇ ਹੋ, ਉਹ ਹੈ ਇਸ ਵਾਰੀ ਵੀ ਜੀ?
ਹਾਂਜੀ ਹਾਂਜੀ, ਕਿਉਂਕਿ ਜਿਹੜੀ ਸਭ ਤੋਂ ਵੱਡੀ ਇੱਕ ਖਿੱਚ ਹੁੰਦੀ ਹੈ ਕਿਸਾਨਾਂ ਦੀ, ਉਹ ਚੰਗੀਆਂ ਕਿਸਮਾਂ ਦੇ, ਨਵੀਆਂ ਕਿਸਮਾਂ ਦੇ ਬੀਜ ਦੀ ਹੁੰਦੀ ਹੈ ਕਿ ਕਿਹੜੀ ਕਿਸਮ ਨਵੀਂ ਆਈ ਹੈ, ਕਿਹੜੀ ਯੂਨੀਵਰਸਿਟੀ ਕਿਸਮ ਦੇ ਰਹੀ ਹੈ।
ਹੂੰ। ਜੀ। ਆ। ਜੀ ਜੀ ਜੀ।
ਸੋ ਹੁਣ ਜਦੋਂ ਸਾਉਣੀ ਦੀਆਂ ਫਸਲਾਂ ਅੱਗੇ ਆਪਾਂ ਬੀਜਣੀਆਂ ਨੇ ਅਤੇ ਉਹਦੇ ਵਾਸਤੇ ਜੋ ਅਸੀਂ ਬੀਜਾਂ ਦਾ ਪ੍ਰਬੰਧ ਕੀਤਾ ਹੈ, ਅਤੇ ਉਹ ਇਸ ਤਰ੍ਹਾਂ ਹੈਗਾ ਕਿ ਇੱਕ ਤਾਂ ਸਭ ਤੋਂ ਪਹਿਲਾਂ ਮੈਂ ਝੋਨੇ ਦੀ ਗੱਲ ਕਰੂੰਗਾ।
ਜੀ ਜੀ।
ਹਾਂਜੀ,
ਝੋਨੇ ਦੀ ਫਸਲ ਲੱਗਣੀ ਹੈ ਅਤੇ ਇਸ ਤੋਂ ਪਹਿਲਾਂ ਸਾਡੀ 126 ਵੈਰਾਈਟੀ ਬਹੁਤ ਵਧੀਆ ਸੀ ਅਤੇ 131 ਵੈਰਾਈਟੀ ਬਹੁਤ ਵਧੀਆ ਸੀ।
ਆ। ਜੀ। ਹੂੰ।
126 ਨੂੰ ਤਾਂ 8 ਸਾਲ ਹੋ ਗਏ ਰਾਜ ਕੀਤਾ ਉਹਨੇ।
ਹਾਂਜੀ
ਜੀ ਜੀ ਜੀ।
ਝਾੜ ਬਹੁਤ ਜ਼ਿਆਦਾ, ਦਿਨ ਘੱਟ ਲੈਂਦੀ ਹੈ, ਖੇਤ ਛੇਤੀ ਖਾਲੀ ਹੋ ਜਾਂਦਾ ਅਤੇ ਝਾੜ ਇਹ ਬਹੁਤ ਹਰਮਨ ਪਿਆਰੀ ਵੈਰਾਈਟੀ ਹੈ।
ਆਹ। ਹੂੰ। ਹੂੰ। ਬਿਲਕੁਲ ਜੀ।
131 ਵੀ ਹੁਣ ਨਵੀਂ ਉਸ ਤੋਂ ਬਾਅਦ ਅਸੀਂ ਦਿੱਤੀ ਸੀ, ਇਹ ਵੀ ਲਾਸਟ ਈਅਰ ਇੰਨੀ ਡਿਮਾਂਡ ਸੀ ਸੀਡ ਦੀ, ਸਾਡੇ ਕੋਲ ਸੀਡ ਘੱਟ ਗਿਆ ਸੀ।
ਜੀ। ਹੂੰ। ਜੀ।
ਹਾਂਜੀ,
ਅਤੇ ਇਹਨਾਂ ਤੋਂ ਇਲਾਵਾ ਸਾਡੇ ਕੋਲ 130, PR 128, PR 126, PR 121, PR 114 ਤੇ PR 113, ਇਹ ਵੈਰਾਈਟੀਆਂ ਨੇ। ਕੁਛ ਇਲਾਕਿਆਂ 'ਚ ਲੋਕ 114 ਲਾਉਂਦੇ ਨੇ, ਕਈ ਜਗ੍ਹਾ ਤੇ 113 ਲਾਉਂਦੇ ਨੇ।
ਹੂੰ।
ਇੱਦਾਂ ਦੀ ਡਿਮਾਂਡ ਹਰ ਇੱਕ ਦੀ ਆਪੋ ਆਪਣੀ ਹੈ।
ਆਪੋ ਆਪਣੀ।
ਪਰ ਅਸੀਂ ਇੱਕ ਕੀ ਨਵੀਂ ਵੈਰਾਈਟੀ ਲੈ ਕੇ ਆ ਰਹੇ ਹਾਂ ਤੇ ਇਹ ਮੈਂ ਦੱਸਣਾ ਚਾਹਾਂਗਾ ਕਿਸਾਨ ਵੀਰਾਂ ਨੂੰ, ਉਸ ਵੈਰਾਈਟੀ ਦਾ ਨਾਂ ਅਸੀਂ ਹਲੇ ਰੱਖਣਾ ਹੈ, ਪਰ ਅਸੀਂ ਲੱਗਦਾ ਕਿ ਅਸੀਂ ਇਹਦਾ PR 132 ਰੱਖਾਂਗੇ,
ਅੱਛਾ ਜੀ। ਆ ਅੱਛਾ।
ਅੱਛਾ ਜੀ।
31 ਤੋਂ ਬਾਅਦ 132।
ਅੱਛਾ ਜੀ।
ਹਾਂਜੀ
ਹੂੰ
ਇਹਦੀ ਖਾਸੀਅਤ ਕਿਆ ਹੈ ਕਿ ਇਹ ਆਮ ਆਪਾਂ ਕਹਿ ਰਹੇ ਹਾਂ ਕਿ ਅਸੀਂ ਖਾਦਾਂ ਬਹੁਤ ਪਾ ਰਹੇ ਹਾਂ, ਡਾਇਆ ਪਾ ਦਿੰਦੇ ਹਾਂ, ਨਾਈਟ੍ਰੋਜਨ ਪਾਉਂਦੇ ਹਾਂ, ਫਾਸਫੋਰਸ ਹੋਰ ਸਾਰਾ ਪਾ ਰਹੇ ਹਾਂ, ਵੀ ਆਪਾਂ ਖਰਚਾ ਬਹੁਤ ਕਰਦੇ ਖਾਦਾਂ ਦੇ ਉੱਤੇ।
ਹੂੰ। ਹਾਂਜੀ। ਆ ਹੂੰ।
ਜ਼ਮੀਨ ਦੀ ਵੀ ਕਈ ਵਾਰੀ ਸਿਹਤ 'ਤੇ ਜਦ ਆਪਾਂ ਵਾਧੂ ਖਾਦ ਪਾਈ ਜਾ ਰਹੇ ਹਾਂ, ਖਰਚਾ ਵੀ ਸਾਡਾ ਹੁੰਦਾ ਅਤੇ ਉਹ ਖਾਦ ਦਾ ਵੀ ਬੁਰਾ ਅਸਰ ਜ਼ਮੀਨ ਦੇ ਵਿੱਚ ਹੁੰਦਾ, ਸਾਡੇ ਪਾਣੀ 'ਚ ਵੀ ਉਹ ਕਈ ਵਾਰੀ ਚੀਜ਼ਾਂ ਇਹ ਆ ਜਾਂਦੀਆਂ ਨੇ।
ਹਾਂਜੀ।
ਸੋ ਇਹ ਜਿਹੜੀ ਨਵੀਂ ਵੈਰਾਈਟੀ ਅਸੀਂ ਦੇ ਰਹੇ ਹਾਂ, ਇਹ ਦੂਜੀ ਖਾਦਾਂ ਨਾਲੋਂ 25% ਖਾਦ ਘੱਟ ਲਊਗੀ।
ਵਾਹ ਜੀ ਵਾਹ,
ਖਰਚਾ ਬਚਦਾ।
25%। ਜੇ 4 ਬੋਰੀਆਂ ਪਾਉਣੀਆਂ ਤਾਂ 3 ਪਾਉਣ ਦੀ ਲੋੜ ਹੈ।
ਖਰਚਾ ਬਣ ਗਿਆ। ਹਾਂਜੀ।
ਅੱਛਾ।
ਅਤੇ ਪਰ ਐਡੀ ਘੱਟ ਖਾਦ ਲੈ ਕੇ ਵੀ ਇਹਦਾ ਜਿਹੜਾ ਝਾੜ ਹੈ ਨਾ 131 ਤੋਂ ਵੀ ਥੋੜ੍ਹਾ ਵੱਧ ਹੀ ਹੈ,
ਵਾਹ।
ਵਾਹ ਜੀ, ਬਿਲਕੁਲ ਬਿਲਕੁਲ ਜੀ,
126 ਤੋਂ ਔਰ 131 ਤੋਂ।
ਜੀ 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 ਜੀ।
ਬਿਲਕੁਲ।
ਅਤੇ ਤੀਜੀ ਇਹਦੇ 'ਚ ਖਾਸੀਅਤ ਇਹ ਹੈਗੀ ਹੈ ਕਿ ਇਹ ਤਕਰੀਬਨ 131 ਜਿਹੜੀ ਹੈ 126 ਉਹ ਤੋਂ 15-18 ਦਿਨ ਜ਼ਿਆਦਾ ਲਊਗੀ, ਪਰ ਇਹਦੇ 'ਚ ਮਤਲਬ ਇਹ ਹੈਗਾ ਕਿ ਝਾੜ ਵੱਧ ਹੈ ਅਤੇ ਬਹੁਤੀ ਲੰਬੀ ਵੀ ਡਿਊਰੇਸ਼ਨ ਵੀ ਨਹੀਂ ਹੁੰਦੀ। ਜਿਵੇਂ ਜਿਹੜੀ ਸਾਡੀ ਪੂਸਾ 44 ਹੁੰਦੀ ਸੀ ਉਹ 60 ਦਿਨ ਲੈਂਦੀ ਸੀ, ਇਹਨੇ 135-36 ਦਿਨ ਪੱਕ ਜਾਣਾ
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅਤੇ ਖੇਤ ਸਮੇਂ 'ਤੇ ਖਾਲੀ ਹੋ ਜਾਣਾ, ਕਣਕ ਦੀ ਅੱਗੇ ਜਿਹੜੀ ਬਿਜਾਈ ਹੈ ਸੌਖੀ ਹੋ ਜੂ, ਟਾਈਮ 'ਤੇ ਹੋ ਜੂਗੀ।
ਆਹ ਕਣਕ ਦਾ।
ਸੋ ਇਹ ਬਹੁਤ ਵਧੀਆ ਵੈਰਾਈਟੀ ਹੈ।
ਹੂੰ
ਐਤਕੀ ਸਾਡੇ ਕੋਲ ਹਾਲੇ ਬੀਜ ਘੱਟ ਹੈ ਅਤੇ ਪਰ ਅਸੀਂ ਦੇਵਾਂਗੇ। ਅਸੀਂ ਆਮ 8 ਕਿਲੋ ਜਾਂ 24 ਕਿਲੋ ਦਾ ਬੈਗ ਦਿੰਦੇ ਹਾਂ,
ਦੇਵਾਂਗੇ, ਬਿਲਕੁਲ
ਹੂੰ।
ਇਹਦਾ ਅਸੀਂ 4 ਕਿਲੋ ਦਾ ਹੀ ਦੇਵਾਂਗੇ। ਪਰ
ਅੱਛਾ ਜੀ।
ਬਿਲਕੁਲ।
4 ਕਿਲੋ ਵੀ ਜੇ ਅਸੀਂ ਬੀਜ ਦੇਵਾਂਗੇ ਨਾ, ਸਾਡੇ ਕਿਸਾਨ ਵੀਰ ਇੰਨੇ ਅੱਛੇ ਨੇ ਜਿਹੜੇ ਬੀਜ ਦਾ ਕੰਮ ਕਰਦੇ, ਹੋਰ ਵੀ 4 ਕਿੱਲਿਆਂ ਨਾਲ ਵੀ ਕਿੱਲਾ ਲੱਗ ਜਾਣਾ,
ਆਹ ਜੀ। ਆਹ
ਹਾਂਜੀ ਹਾਂਜੀ ਹਾਂਜੀ,
ਆਪਣਾ ਬੀਜ ਬਣਾ ਲੈਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਹੀ ਗੱਲ ਆ, ਸਹੀ ਗੱਲ ਆ ਜੀ।
ਬਿਲਕੁਲ ਬਣਾ ਲੈਣਾ ਜੀ, ਬਣਾ ਲੈਣਾ। ਹਾਂਜੀ ਹਾਂਜੀ ਹਾਂਜੀ।
ਹਾਂ,
ਅੱਛਾ ਡਾਕਟਰ ਸਾਹਿਬ, ਇੱਥੇ ਇੱਕ ਤੁਸੀਂ ਗੱਲ ਕੀਤੀ ਆ 126 ਦੀ,
ਹਾਂਜੀ
ਉਹਦੇ ਬਾਰੇ ਨਾ ਪਿਛਲੀ ਵਾਰ ਕੁਛ ਐਵੇਂ ਸੰਕੇ ਜੇ ਹੀ ਤੁਸੀਂ ਵੀ ਤਾਂ ਗੱਲ ਕਰਦੇ ਸੀ ਮੇਰੇ ਨਾਲ, ਤੇ ਵੀ
ਹੈਗੇ ਸੀ, ਟਾਈਮ ਬਹੁਤ ਲੱਗਾ ਵਿਕਦਾ ਵੇਚਣ ਨੂੰ।
ਹਾਂਜੀ।
ਉਹ ਕੀ ਉਹ ਪਤਾ ਨਹੀਂ ਵੀ ਅਸੀਂ ਜੀ ਚੁੱਕਣੀ ਨਹੀਂ ਆ ਜਾਂ ਅਸੀਂ ਲੈਣੀ ਨਹੀਂ ਆ।
ਆਹ
ਉਹ ਇਸ ਵਾਰ ਕਿਸਾਨਾਂ ਨੂੰ ਤੁਸੀਂ ਜ਼ਰੂਰ ਦੱਸ ਦਿਓ ਵੀ ਇਹੋ ਜਿਹੀ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ, ਜਾਂ ਕਿਵੇਂ ਤੁਸੀਂ ਕਰੋਗੇ।
ਦੇਖੋ ਜੀ, ਜਿਹੜੀ PR 126 ਹੈ, ਅਸੀਂ ਇਹ ਕਹਿੰਦੇ ਕਿ ਇਹ ਪੰਜਾਬ ਨੂੰ ਇੱਕ ਪੀਏ ਵੱਲੋਂ ਵਰਦਾਨ ਹੈ, ਵਰਦਾਨ ਹੈ ਇਹ ਵਾਸਤੇ।
ਬਿਲਕੁਲ ਜੀ।
ਉਹ ਵਰਦਾਨ ਇਸ ਕਰਕੇ ਕਹਿੰਦੇ ਹਾਂ ਕਿ ਇਹ ਜਿੰਨੀ ਲੇਟ ਲਾਉਂਗੇ ਉਹ ਵੀ ਚੰਗੀ ਹੈ, ਅਤੇ ਇਹਨੂੰ 124-25 ਦਿਨਾਂ 'ਚ ਪੱਕ ਜਾਣਾ ਇਹਨੇ ਅਤੇ ਇਹਦਾ ਝਾੜ ਬਹੁਤ ਜ਼ਿਆਦਾ ਹੈਗਾ।
ਹੂੰ। ਆਹ ਜੀ।
ਸੋ ਇਹ 8 ਸਾਲ ਪੁਰਾਣੀ ਵੈਰਾਈਟੀ ਹੋ ਗਈ ਹੁਣ,
ਹਾਂਜੀ
ਹੂੰ।
ਅਤੇ ਕਿਸੇ ਨੇ 8 ਸਾਲ ਬਾਅਦ ਕਿੰਤੂ ਪਰੰਤੂ ਨਹੀਂ ਕੀਤਾ ਕਿ ਇਹ ਵੈਰਾਈਟੀ ਚੰਗੀ ਨਹੀਂ ਹੈਗੀ ਹੈ।
ਬਿਲਕੁਲ।
ਹਾਂਜੀ ਹਾਂਜੀ।
ਪਿਛਲੇ ਸਾਲ ਹੀ ਕਿਉਂ ਇਹ ਆਇਆ ਸਾਰਾ ਕੁਛ, ਪਿਛਲੇ ਸਾਲ ਇਹ ਹੋਇਆ ਹੈਗਾ ਕਿ ਸੈਂਟਰਲ ਗਵਰਨਮੈਂਟ ਨੇ ਜਿਹੜਾ ਚਾਵਲ ਚੁੱਕਣਾ ਸੀ ਇੱਥੋਂ, ਉਹ ਪਿਛਲੇ ਸਾਲ ਦਾ ਵੀ ਚੁੱਕਿਆ ਨਹੀਂ ਸੀ, ਗੋਦਾਮ ਖਾਲੀ ਨਹੀਂ ਸੀ ਹੋਏ, ਗੋਦਾਮ ਪਿਛਲੇ ਸਾਲ ਦੇ ਚੌਲ ਭਰੇ ਪਏ ਸੀ।
ਹਾਂਜੀ। ਹੂੰ।
ਸੋ ਜਦੋਂ ਇਹ ਮੰਡੀ 'ਚ ਜਾਣਾ ਸੀ ਤੇ ਆੜ੍ਹਤੀਏ ਵੀ ਕਹਿੰਦੇ ਅਸੀਂ ਲੈ ਕੇ ਕਿੱਥੇ ਰੱਖਾਂਗੇ, ਤੇ ਜਿਹੜਾ ਸ਼ੈਲਰ ਵਾਲਾ ਉਹ ਵੀ ਕਹਿੰਦਾ ਮੈਂ ਲੈ ਕੇ ਕਿੱਥੇ ਰੱਖਾਂਗਾ, ਮੇਰੇ ਕੋਲ ਤਾਂ ਪੁਰਾਣਾ ਹੀ ਗੋਦਾਮ ਭਰਿਆ ਪਿਆ ਹੈਗਾ।
ਹਾਂਜੀ।
ਹਾਂ।
ਸੋ ਇਸ ਕਰਕੇ ਆਹ ਚੀਜ਼ ਆਈ ਸੀ, ਇੱਕ ਤਾਂ ਇਹ ਸੀ ਰੀਜਨ।
ਹਾਂਜੀ।
ਵਰਾਇਟੀ 'ਚ ਕੋਈ ਨੁਕਸ ਨਹੀਂ, ਬਹੁਤ ਵਧੀਆ, ਗਵਰਨਮੈਂਟ ਸਪੋਰਟ ਕਰਦੀ ਇਹਨੂੰ।
ਹੂੰ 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 ਹੂੰ।
ਬਿਲਕੁਲ।
ਤੇ ਇੱਕ ਹੋਰ ਜਿਹੜਾ ਪਿਛਲੇ ਸਾਲ ਕਿੱਲਤ ਆਈ ਹੈਗੀ ਹੈ, ਉਹ ਇਹ ਸੀ ਕਿ ਬਹੁਤ ਕਾਫੀ ਵੱਡੇ ਪੱਧਰ 'ਤੇ ਕੋਈ 1.5 ਲੱਖ ਹੈਕਟੇਅਰ ਜਿਹੜਾ ਸੀ ਪੰਜਾਬ ਦੇ ਵਿੱਚ, ਉਹ ਹਾਈਬ੍ਰਿਡ ਝੋਨਾ ਲੱਗ ਗਿਆ।
ਹੂੰ।
ਵਾਹ ਬਈ, ਇਹ ਕਿਹੜਾ ਆ ਗਿਆ?
ਇਹ ਜਿਹੜਾ ਹਾਈਬ੍ਰਿਡ ਝੋਨਾ ਨਾ, ਇਹ ਪੀਏਯੂ ਨੇ ਕਦੇ ਰਿਕਮੈਂਡ ਨਹੀਂ ਕੀਤਾ।
ਹਾਂਜੀ।
ਅੱਛਾ ਜੀ।
ਉਹ ਕਿਉਂ ਨਹੀਂ ਕੀਤਾ? ਅਸੀਂ 40 ਸਾਲ ਤੋਂ ਤੇ ਜਦ ਕੋਈ ਸਾਨੂੰ ਆਉਂਦਾ ਟੈਸਟ ਕਰਦੇ ਹਾਂ, ਪਰ ਅਸੀਂ ਉਹਨੂੰ ਸਿਫਾਰਸ਼ ਨਹੀਂ ਕਰਦੇ।
ਹੂੰ।
ਅੱਛਾ ਜੀ।
ਬਿਲਕੁਲ ਜੀ।
ਉਹਦਾ ਰੀਜ਼ਨ ਇਹ ਹੈਗਾ ਕਿ ਹਾਂ, ਆਪਾਂ ਨੂੰ ਪਤਾ ਕਿਸਾਨ ਵੀਰਾਂ ਨੂੰ ਕਿ ਹਾਈਬ੍ਰਿਡ ਚੰਗੇ ਹੁੰਦੇ ਨੇ, ਸਬਜ਼ੀਆਂ ਦੇ ਵੀ ਹਾਈਬ੍ਰਿਡ ਕਹਿੰਦੇ ਵਧੀਆ ਹੁੰਦੇ ਨੇ, ਕਪਾਹ ਦੇ ਵੀ ਹਾਈਬ੍ਰਿਡ ਵਧੀਆ ਨੇ, ਤੇ ਇਸੇ ਤਰ੍ਹਾਂ ਈਵਨ ਮੱਕੀ ਦੇ ਵੀ ਹਾਈਬ੍ਰਿਡ ਵਧੀਆ ਨੇ।
ਹੂੰ ਹੂੰ।
ਪਰ ਝੋਨੇ ਦੇ ਵਿੱਚ ਵਰਾਇਟੀ ਔਰ ਹਾਈਬ੍ਰਿਡ ਦਾ ਕੋਈ ਫਰਕ ਨਹੀਂ ਹੈ ਝਾੜ ਦਾ।
ਹਾਂਜੀ ਹਾਂਜੀ ਹਾਂਜੀ
ਵਰਾਇਟੀ ਵੀ ਉਨਾ ਹੀ ਝਾੜ ਦਿੰਦੀ ਜਿੰਨਾ ਹਾਈਬ੍ਰਿਡ ਦਿੰਦਾ ਹੈ।
ਹਾਂਜੀ।
ਜੇ ਸਾਡੀ ਵਰਾਇਟੀ ਓਨਾ ਝਾੜ ਦੇ ਦੇਵੇ ਜਿੰਨਾ ਹਾਈਬ੍ਰਿਡ ਦਿੰਦਾ, ਫਿਰ ਅਸੀਂ ਹਾਈਬ੍ਰਿਡ ਕਿਉਂ ਲਾਈਏ?
ਹੂੰ।
ਹਾਈਬ੍ਰਿਡ ਦਾ ਇਹ ਹੈਗਾ ਕਿ ਬੀਜ ਸਾਨੂੰ ਹਰ ਵਾਰੀ ਲੈਣਾ ਪੈਂਦਾ।
ਨਵਾਂ ਲੈਣਾ ਪੈਣਾ, ਬਿਲਕੁਲ।
ਕਣਕ ਦਾ, ਝੋਨੇ ਦਾ ਜੇ ਸਾਡੇ ਕੋਲੋਂ ਇੱਕ ਵਾਰੀ ਬੀਜ ਫਾਰਮਰ ਲੈ ਜਾਂਦਾ, 3-4 ਸਾਲ ਉਹ ਲਾਉਂਦਾ ਰਹਿੰਦਾ ਉਹਨੂੰ ਆਪੇ ਬਣਾ ਬਣਾ ਕੇ,
ਹਾਂਜੀ ਹਾਂਜੀ ਹਾਂਜੀ।
ਹੂੰ।
ਉਹਨੂੰ ਪੈਸੇ ਖਰਚਣ ਦੀ ਲੋੜ ਨਹੀਂ ਹੁੰਦੀ।
ਹਾਂਜੀ
ਨਹੀਂ ਹੈਗੀ।
ਅਤੇ
ਹਾਂਜੀ ਹਾਂਜੀ।
ਹੂੰ।
ਜਿਹੜੇ ਹਾਈਬ੍ਰਿਡ ਬੀਜ ਹੁੰਦੇ ਨੇ, ਹਰ ਵਾਰੀ ਸਾਨੂੰ ਇਹ ਕੰਪਨੀ ਤੋਂ ਲਿਆਉਣੇ ਪੈਂਦੇ ਨੇ।
ਲਿਆਉਣੇ ਪੈਂਦੇ ਆ।
ਜਿਵੇਂ ਹੁਣ ਮੈਂ ਹਾਈਬ੍ਰਿਡ ਝੋਨੇ ਦੀ ਗੱਲ ਕਰਦਾ, ਇਹਦੇ ਵਿੱਚ ਪਿਛਲੇ ਸਾਲ ਕੁਛ ਕੰਪਨੀਆਂ ਨੇ ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨਾ ਵੇਚਿਆ, ਕੁਛ ਵਰਾਇਟੀਆਂ, ਜਿਹੜੀ ਉਹਦੀ ਕੀਮਤ ਲੱਗ ਰਹੀ ਸੀ ਨਾ, ਅਤੇ ਉਹ ਸਾਡੀ ਵਰਾਇਟੀ ਜਿਹੜੀ 126 ਜਾਂ 131 ਹੈ, ਇਹਦਾ ਰੇਟ ਸੀ 56 ਰੁਪਏ ਕਿੱਲੋ
ਹਾਂਜੀ।
ਹਾਂਜੀ।
ਅਤੇ 8 ਕਿੱਲੋ ਬੀਜ ਪੈਂਦਾ ਹੈ।
ਹੂੰ।
ਅਤੇ ਜਿਹੜੇ ਹਾਈਬ੍ਰਿਡ ਵਿਕ ਰਹੇ ਸੀ 3000, 3500, 4000 ਰੁਪਏ ਕਿੱਲੋ। ਤੁਸੀਂ 8 ਕਿੱਲੋ ਪਾਉਣਾ, ਦੇਖੋ ਬੀਜ ਕਿੰਨੇ ਦਾ ਹੋ ਗਿਆ।
ਬੱਲੇ ਬੱਲੇ ਬੱਲੇ।
ਬਿਲਕੁਲ ਬਿਲਕੁਲ
ਉਹ
ਇੱਕ ਤਾਂ ਆਹ ਦੇਖੋ ਇਹ ਹੈਗਾ, ਫਾਰਮਰ ਨੂੰ ਪਤਾ ਨਹੀਂ ਹੁੰਦਾ ਵੀ ਹਾਈਬ੍ਰਿਡ ਹੈਗਾ, ਲੈ ਕੇ ਲਾ ਲਈਏ।
ਹੂੰ
ਉਹਦਾ ਜਿਹੜਾ ਅੱਗੇ ਨੁਕਸਾਨ ਹੋਇਆ ਹੈ, ਇਹਨਾਂ ਹਾਈਬ੍ਰਿਡ ਦੇ ਵਿੱਚ ਟੋਟਾ ਬਹੁਤ ਹੁੰਦਾ ਹੈ।
ਹੂੰ
ਅਤੇ ਉਹ ਦੇਖੋ ਪੈਸੇ ਵੀ ਤੁਸੀਂ ਵੱਧ ਲਾਏ ਨੇ,
ਬਿਲਕੁਲ।
ਹੂੰ
ਅਤੇ ਤੁਹਾਡਾ ਜਦੋਂ ਮੰਡੀ 'ਚ ਜਾਣਾ ਤਾਂ ਆੜ੍ਹਤੀਆਂ ਨੇ ਵੀ ਕਹਿਣਾ ਇਹਦੇ ਦਾ ਟੋਟਾ ਹੈਗਾ, ਮੈਂ ਨਹੀਂ ਲੈਣਾ ਹੈਗਾ।
ਹੂੰ।
ਸੋ ਇਹ ਕਿਸਾਨਾਂ ਨੂੰ ਕਈ ਨਹੀਂ ਪਤਾ ਨਹੀਂ ਹੁੰਦਾ ਹੈਗਾ। ਅਸੀਂ ਇਹ ਚਾਹੁੰਦੇ ਹਾਂ ਕਿ ਝੋਨੇ ਦੇ ਵਿੱਚ ਵਰਾਇਟੀਆਂ ਹੀ ਲਾਓ ਜਿਹੜੀਆਂ ਪੀਯੂ ਰਿਕਮੈਂਡਡ ਨੇ।
ਬਿਲਕੁਲ ਬਿਲਕੁਲ।
ਜੀ।
ਇੱਕ ਤਾਂ ਝਾੜ ਬਹੁਤ ਵਧੀਆ, ਇੱਕ ਛੇਤੀ ਪੱਕ ਜਾਂਦੀਆਂ ਨੇ, ਕਣਕ ਅੱਗੇ ਲੱਗ ਜਾਂਦੀ ਟਾਈਮ ਦੇ ਉੱਤੇ, ਅਤੇ ਉਹਦੇ 'ਚ ਟੋਟਾ ਵੀ ਹੈ ਨਹੀਂ, ਜਿੰਨੇ ਮਿਲਰ ਨੂੰ ਚਾਹੀਦਾ ਟੋਟਾ, ਮਤਲਬ ਉਸ ਤੋਂ ਟੋਟਾ ਘੱਟ ਹੈ।
ਉਹਦੇ 'ਚ। ਅੱਛਾ ਡਾਕਟਰ ਸਾਹਿਬ, ਇਹ ਝੋਨੇ ਦੀ ਤਾਂ ਗੱਲ ਹੋ ਗਈ, ਜਿਹੜੀਆਂ ਹੋਰ ਫਸਲਾਂ ਹੁੰਦੀਆਂ
ਬਿਲਕੁਲ ਬਿਲਕੁਲ। ਹੂੰ।
ਹਾਂਜੀ
ਆਹ।
ਉਹਨਾਂ ਦੇ ਬੀਜਾਂ ਦਾ ਪ੍ਰਬੰਧ। ਤੇ ਇੱਕ ਗੱਲ ਮੈਂ ਹੋਰ ਰਿਆੜ ਸਾਹਿਬ ਪੁੱਛਣੀ ਚਾਹੁੰਦਾ, ਇੱਕ ਅੱਜ ਕੱਲ੍ਹ ਹੁਣ ਮੱਕੀ ਬਹੁਤ ਲੋਕ ਆ ਜਿਹੜੇ ਹਾਰਾਂ ਦੇ ਹਾਰ ਖੜੇ ਕਰ ਦਿੰਦੇ ਆ ਜੀ, ਹੈ ਅੱਜ ਕੱਲ੍ਹ ਲਾਉਂਦੇ ਆ,
ਹਾਂਜੀ। ਆਹੋ ਯਾਰ, ਉਹ ਹਾਂ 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 ਹਾਂ। ਇੱਕ
ਹਾਂਜੀ
ਇਹ ਤੁਸੀਂ ਕਹਿੰਦੇ ਹੋ ਵੀ ਲਾਈ ਜਾਵੇ ਜਾਂ
ਆ ਗਰਮੀਆਂ
ਹਾਂਜੀ
ਕਿੱਦਾਂ?
ਵਿੱਚ ਜਿਹੜੀ ਆ ਲਾਉਣ ਲੱਗ ਗਏ ਆ ਇਹ।
ਹਾਂਜੀ। ਇਹ ਦੋ ਤਰ੍ਹਾਂ ਦੀ ਮੱਕੀ ਹੈ।
ਇੱਕ ਤਾਂ ਅਸੀਂ ਅੱਧੀ ਕੁ ਜਨਵਰੀ ਤੋਂ ਲਾਉਣੀ ਸ਼ੁਰੂ ਕਰ ਦਿੰਦੇ ਹਾਂ
ਹਾਂਜੀ
ਹਾਂਜੀ।
ਤੇ ਹੁਣ ਆਲੂ ਪੁੱਟ ਕੇ ਵੀ ਲਾ ਰਹੇ ਹਾਂ।
ਹਾਂ
ਉਹਨੂੰ ਅਸੀਂ ਕਹਿੰਦੇ ਹਾਂ ਸਪਰਿੰਗ ਮੇਜ਼,
ਜੀ,
ਹਾਂਜੀ,
ਬਹਾਰ ਰੁੱਤ ਦੀ ਮੱਕੀ।
ਆਹ ਬਿਲਕੁਲ।
ਮੱਕੀ।
ਇੱਕ ਮੱਕੀ ਹੈ ਜਿਹੜੀ ਈਵਨ ਜਦੋਂ ਕਣਕ ਕੱਟ ਲੈਣੀ ਹੈ ਉਹ ਤੋਂ ਫਿਰ ਬਾਅਦ ਚ ਲਾਉਣੀ ਹੈ,
ਹੂੰ ਜੀ ਜੀ,
ਹਾਂਜੀ
ਉਹਨੂੰ ਕਹਿੰਦੇ ਹਾਂ ਅਸੀਂ ਗਰਮੀ ਰੁੱਤ ਦੀ ਮੱਕੀ, ਸਪਰਿੰਗ ਜਿਹਨੂੰ ਸਮਰ ਮੇਜ਼ ਕਹਿੰਦੇ ਹਾਂ।
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਇਹ ਹਾਲੀ ਪੀਏਯੂ ਨੇ ਸਿਫਾਰਿਸ਼ ਨਹੀਂ ਕੀਤੀ।
ਹੂੰ
ਹਾਂਜੀ
ਅਸੀਂ ਸਿਫਾਰਿਸ਼ ਕੀਤੀ ਸੀ ਸਿਰਫ ਜਿਹੜੀ ਬਹਾਰ ਦੀ ਹੈ, ਜਿਹੜੀ ਜਨਵਰੀ 'ਚ ਲੱਗ ਜਾਂਦੀ ਆਲੂਆਂ ਤੋਂ ਬਾਅਦ, ਪਰ ਉਹ ਵੀ ਅਸੀਂ ਇਹ ਕੀਤਾ ਸੀ ਇਹਦੇ 'ਚ ਡਰਿਪ ਨਾਲ ਲਗਾਓ।
ਹੂੰ
ਹਾਂਜੀ
ਹੂੰ
ਕਿਉਂ ਅਸੀਂ ਕਹਿੰਦੇ ਹਾਂ ਕਿ ਇਹਦੇ ਵਿੱਚ 15-18 ਪਾਣੀ ਲੱਗਦੇ ਨੇ।
ਹਾਂਜੀ,
ਪਹਿਲਾਂ ਤਾਂ ਝੋਨੇ ਨੇ ਸਾਡਾ ਪਾਣੀ ਪੰਜਾਬ ਦਾ ਖਤਮ ਕਰਤਾ,
ਹੂੰ
ਆਹ
ਸਮਰਸੀਬਲ ਲੱਗ ਗਏ ਨੇ,
ਹੂੰ,
ਬਿਲਕੁਲ
60-60 ਮੀਟਰ 'ਤੇ ਪਾਣੀ ਚਲਾ ਗਿਆ,
ਹਾਂਜੀ,
ਬਿਲਕੁਲ
ਨਲਕੇ ਤਾਂ ਬੰਦ ਹੀ ਹੋ ਗਏ ਨੇ ਪਿੰਡਾਂ 'ਚ ਸਾਰਾ ਕੁਛ।
ਹੂੰ,
ਬਿਲਕੁਲ ਜੀ, ਬਿਲਕੁਲ ਹੈ ਨਹੀਂ।
ਅਤੇ ਅਸੀਂ ਇੱਕ ਤਾਂ ਸਾਡਾ ਝੋਨਾ ਅਸੀਂ ਕਹਿੰਦੇ ਘਟਾਈਏ,
ਹੂੰ
ਹਾਂਜੀ,
ਅਤੇ ਜਿਹੜੀ ਇਹ ਮੱਕੀ ਆ ਗਈ ਨਾ ਨਵੀਂ ਹੁਣ, ਅਤੇ ਇਹਦੇ ਨਾਲ ਕੀ ਹੋ ਰਿਹਾ ਹੈਗਾ ਕਿ ਪਾਣੀ ਸਾਡਾ ਜੇ 15-14 ਪਾਣੀ ਆਪਾਂ ਮੱਕੀ ਨੂੰ ਵੀ ਲਾ ਤੇ ਫਿਰ ਝੋਨੇ ਨੂੰ ਲਾਵਾਂਗੇ ਅਤੇ ਸਾਡਾ ਪਾਣੀ ਕਿੱਥੇ ਜਾਊਗਾ ਹੇਠਾਂ?
ਹੂੰ ਬਿਲਕੁਲ,
ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈਗਾ
ਆ ਬਿਲਕੁਲ ਜੀ, ਹੂੰ
ਬਿਲਕੁਲ ਜੀ, ਬਿਲਕੁਲ
ਕਿ ਆਪਾਂ ਪੰਜਾਬ ਦਾ ਪਾਣੀ ਬਚਾਉਣਾ ਹੈਗਾ।
ਹੂੰ, ਬਿਲਕੁਲ ਜੀ,
ਜੀ।
ਸੋ ਅਸੀਂ ਨਹੀਂ ਸਿਫਾਰਿਸ਼ ਕਰਦੇ ਕਿ ਇਹ ਜਿਹੜੀ ਗਰਮ ਰੁੱਤ ਦੀ ਮੱਕੀ ਹੈ ਇਹ ਲੱਗਣੀ ਚਾਹੀਦੀ ਹੈ, ਅਤੇ ਇਹ ਜੇ ਲਾਉਣੀ ਵੀ ਹੈ ਡਰਿਪ 'ਤੇ ਲਾਓ।
ਹੂੰ ਡ੍ਰਿਪ ਤੇ
ਬਿਲਕੁਲ ਜੀ,
ਹਾਂਜੀ।
ਲਾਓ, ਬਿਲਕੁਲ
ਬਿਲਕੁਲ। ਅੱਛਾ,
ਅੱਛਾ, ਹੋ ਵੀ ਇਹਦੇ 'ਚ ਕੀ ਰਿਹਾ ਹੈਗਾ, ਇਹ ਮੱਕੀ ਜਿਹੜੀ ਲੱਗਦੀ ਹੈ ਨਾ, ਇਹਦਾ ਸਾਰਾ ਸਾਈਲੇਜ ਬਣਦਾ
ਹੂੰ,
ਜੀ ਜੀ, ਉਹੀ
ਜ਼ਿਆਦਾਤਰ। ਸਾਈਲੇਜ ਸਾਡੇ, ਅਸੀਂ ਤਾਂ ਸਾਡੇ ਕੋਲ ਤਾਂ ਇੰਨੇ ਵਧੀਆ ਚਾਰੇ ਨੇ ਪੰਜਾਬ ਦੇ, ਸਾਡੇ ਤਾਂ ਪਸ਼ੂ
ਸਾਨੂੰ ਲੋੜ ਹੀ ਨਹੀਂ।
ਲੋੜ ਹੀ ਨਹੀਂ ਹੈਗੀ, ਹਾਂ, ਸਾਰਾ ਸਾਲ
ਸਾਈਲੇਜ ਨੂੰ ਖਾਣਾ ਪਸੰਦ ਹੀ ਨਹੀਂ ਕਰਦੇ।
ਹਾਂ
ਇਹ ਸਾਰਾ ਸਾਈਲੇਜ ਦੂਜੀਆਂ ਸਟੇਟਾਂ ਜਾ ਰਿਹਾ।
ਹੀ ਰਹਿੰਦੇ ਆ। ਹਾਂ
ਹਾਂ
ਸਾਨੂੰ ਇਹ ਲੱਗਦਾ, ਅਸੀਂ ਪਹਿਲਾਂ ਇਹ ਕਹਿੰਦੇ ਸੀ ਕਿ ਜਿਹੜਾ ਝੋਨਾ ਅਸੀਂ ਚੌਲ ਐਕਸਪੋਰਟ ਕਰ ਰਹੇ ਹਾਂ,
ਹਾਂਜੀ,
ਜੀ,
ਅਤੇ ਅਸੀਂ ਇਹ ਕਹਿੰਦੇ ਕਿ ਜੇ 1 ਕਿੱਲੋ ਚਾਵਲ ਪੈਦਾ ਕਰਨਾ 3000 ਲੀਟਰ ਪਾਣੀ ਲੱਗਦਾ,
ਪਾਣੀ ਲੱਗਦਾ ਜੀ,
ਬਹੁਤ।
ਅਤੇ ਅਸੀਂ ਸਾਨੂੰ ਹੁਣ ਜੇ ਗਰਮ ਰੁੱਤ ਦੀ ਮੱਕੀ ਲਾ ਰਹੇ ਹਾਂ, ਸਾਈਲੇਜ ਬਣੂਗਾ, ਅਤੇ ਅਸੀਂ ਕਹਿੰਦੇ ਕਿ ਸਾਈਲੇਜ ਬਾਹਰ ਜਾਣਾ,
ਹੂੰ
ਹੂੰ,
ਅਸੀਂ ਫਿਰ ਪਾਣੀ ਐਕਸਪੋਰਟ ਕਰ ਰਹੇ ਹਾਂ।
ਬਿਲਕੁਲ ਜੀ, ਉਹੀ ਗੱਲ ਆ, ਪਾਣੀ ਭੇਜਣਾ
ਪਾਣੀ ਵੀ ਚਲ ਗਿਆ ਫੇਰ ਕੇ,
ਸੋ ਅਸੀਂ ਇਹ
ਆ,
ਬਿਲਕੁਲ।
ਰਿਕਮੈਂਡੇਸ਼ਨ ਨਹੀਂ ਦਿੰਦੇ।
ਨਹੀਂ ਕਰਦੇ
ਹਾਂ,
ਉਹ ਕੰਪਨੀਆਂ ਵਾਲਿਆਂ ਨੇ ਆਪਣਾ ਸੀਡ ਵੇਚਣਾ ਹੁੰਦਾ, ਉਹ ਇਹਦਾ ਪ੍ਰੋਪੇਗੈਂਡਾ ਬਹੁਤ ਕਰਦੇ ਨੇ।
ਬਹੁਤ, ਉਹ ਵੇਚੀ ਜਾਂਦੇ ਜੀ ਜੀ।
ਮਤਲਬ ਬਹੁਤ ਬਚ ਕੇ ਰਹਿਣ ਦੀ ਲੋੜ ਆ।
ਲੋੜ ਹੈ।
ਹਾਂ
ਹਾਂ, ਤੇ ਡਾਕਟਰ ਸਾਹਿਬ, ਜਦੋਂ ਅਸੀਂ ਪਿਛਲੀ ਵਾਰ ਮੇਲੇ ਗਏ, ਮੈਂ ਤੇ ਤੇਜਪਾਲ ਜੀ, ਉਦੋਂ ਤੁਸੀਂ ਉੱਥੇ ਨਾ ਬੜੇ ਉੱਘੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਸੀ, ਤੇ ਇਸ ਵਾਰ ਵੀ ਤੁਸੀਂ ਇਸ ਤਰ੍ਹਾਂ ਕਿਸਾਨਾਂ ਨੂੰ ਸਨਮਾਨਿਤ ਕਰੋਗੇ ਔਰ ਕਿਸ ਤਰ੍ਹਾਂ ਦਾ ਸੁਨੇਹਾ, ਕਿਉਂਕਿ ਜਿੱਦਾਂ ਤੁਸੀਂ ਗੱਲ ਕੀਤੀ ਆ ਕਿ 1.5-2 ਲੱਖ ਲੋਕ ਹੁੰਦੇ ਨੇ,
ਹਾਂਜੀ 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 ਹਾਂਜੀ।
ਹੂੰ
ਬੜਾ ਵੱਡਾ ਸੁਨੇਹਾ ਜਾਂਦਾ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਅਗਲੀ ਵਾਰੀ ਮੇਰੀ ਵੀ ਆ ਸਕਦੀ ਆ।
ਆਹ
ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਹਾਂ, ਅਸੀਂ ਹਰ ਮੇਲੇ 'ਤੇ ਕਿਸਾਨਾਂ ਨੂੰ ਸਨਮਾਨਿਤ ਕਰਦੇ ਹਾਂ। ਉਹਦੇ 'ਚ ਉਹ ਫਾਰਮਰ ਹੁੰਦੇ ਨੇ ਜਿਹੜੇ ਅਗਾਂਹ ਵਧੂ ਹੁੰਦੇ ਨੇ, ਅਤੇ ਉਹ ਐਪਲੀਕੇਸ਼ਨ ਸਾਨੂੰ ਅਸੀਂ ਪਹਿਲਾਂ ਐਡਵਰਟਾਈਜ਼ ਕਰਦੇ ਹਾਂ ਕਿ ਅਸੀਂ ਇੰਨੇ ਕਿਸਾਨਾਂ ਨੂੰ ਅਵਾਰਡ ਦੇਣੇ ਨੇ, ਇਹ ਅਵਾਰਡ ਨੇ ਸਾਡੇ, ਅਤੇ ਉਹ ਅਸੀਂ ਉਹ ਐਪਲੀਕੇਸ਼ਨ ਦਿੰਦੇ ਨੇ ਅਤੇ ਸਾਡੀ ਟੀਮ ਜਾ ਕੇ ਦੇਖਦੀ ਵੀ ਹੈਗੀ ਕਿ ਵਾਕਈ ਉਸ ਕਿਸਾਨ ਨੇ ਉੱਦਾਂ ਦਾ ਕੰਮ ਕੀਤਾ ਕਿ ਨਹੀਂ ਕੀਤਾ।
ਹਾਂਜੀ, ਕੀਤਾ, ਬਿਲਕੁਲ ਜੀ, ਹਾਂਜੀ,
ਜੀ ਜੀ,
ਫਿਰ ਉਹਨਾਂ 'ਚੋਂ ਅਸੀਂ ਸਿਲੈਕਟ ਕਰਦੇ ਹਾਂ। ਇਸ ਵਾਰ ਵੀ ਅਸੀਂ 7 ਜਿਹੜੇ ਅਗਾਂਹ ਵਧੂ ਫਾਰਮਰਜ਼ ਨੇ ਉਹਨਾਂ ਨੂੰ ਅਵਾਰਡ ਦੇਵਾਂਗੇ ਮੇਲੇ ਦੇ ਉੱਤੇ,
ਤੇ ਬਹੁਤ
ਠੀਕ ਹੈ ਜੀ।
ਅਤੇ ਉਹ ਬੜਾ
ਵਧੀਆ ਗੱਲ ਆ।
ਹੂੰ,
ਮੋਟੀਵੇਟਿੰਗ ਹੁੰਦਾ, ਜਿਹੜੇ ਦੂਜੇ ਫਾਰਮਰ ਨੇ ਉਹਨਾਂ ਨੂੰ ਵੀ ਹੁੰਦਾ ਕਿ ਯਾਰ ਇਹ ਅਗਲੀ ਵਾਰੀ ਅਸੀਂ ਵੀ ਅਵਾਰਡ ਲਈਏ।
ਅੱਛਾ ਰਿਆੜ
<laughs>
ਔਰ ਸਾਡਾ ਬਹੁਤ ਪਾਰਦਰਸ਼ੀ ਹੁੰਦਾ ਹੈ।
ਸਾਹਿਬ,
ਹਾਂ,
ਹਾਂਜੀ
ਜਦੋਂ ਆਪਾਂ ਗਏ ਸੀ ਨਮਾਇਸ਼ਾਂ ਬੜੀਆਂ ਲੱਗੀਆਂ ਹੁੰਦੀਆਂ, ਐਤਕੀ ਲੱਗ ਰਹੀਆਂ ਜੀ ਨੁਮਾਇਸ਼ਾਂ?
ਉਹੀ ਮੈਂ ਗੱਲ ਕਰਦਾ ਨਾ। ਹਾਂ,
ਬਿਲਕੁਲ ਜੀ, ਨੁਮਾਇਸ਼ਾਂ ਅਸੀਂ ਬਹੁਤ ਜ਼ਿਆਦਾ ਲਾਉਂਦੇ ਹਾਂ।
ਹਾਂਜੀ
ਇੱਕ ਤਾਂ ਜਿਹੜਾ ਐਗਰੋ ਇੰਡਸਟਰੀਅਲ ਸਾਡਾ ਐਗਜੀਬਿਸ਼ਨ ਲੱਗਦੀ ਹੈ, ਟੋਟਲ ਮਿਲਾ ਕੇ ਅਸੀਂ ਕੋਈ 375 ਜਿਹੜੇ ਨੇ ਉਹ
ਜੀ
ਸਟਾਲ, ਹਾਂਜੀ,
ਸਟਾਲਜ਼ ਲਾਉਣੇ ਨੇ।
ਜੀ ਜੀ।
ਬਹੁਤ ਵੱਡਾ ਨੰਬਰ ਹੈਗਾ।
ਆਹ।
ਇਹ ਜਿਹੜੇ ਸਟਾਲਸ ਵੀ ਉਹ ਲਾਉਂਦੇ ਅਸੀਂ ਜਿਹਦੇ 'ਚ ਕੋਈ ਗਲਤ ਚੀਜ਼ ਨਾ ਵਿਕ ਜਾਵੇ, ਕੋਈ ਗਲਤ ਬੀਜ ਨਾ ਕਿਸੇ ਬਾਹਰ ਵਾਲੀ ਕੰਪਨੀ ਵੇਚ ਜਾਵੇ ਜਾਂ ਕੋਈ ਬਾਹਰ ਦੇ ਬੂਟੇ ਨਾ ਵੇਚ ਜਾਣ।
ਹਾਂਜੀ।
ਇਹ ਜਿਹੜੀਆਂ ਸਾਡੀਆਂ ਪੀਏਯੂ ਦੇ ਮੋਸਟਲੀ ਸਟਾਲ ਜਿੱਥੇ ਕੋਈ ਚੀਜ਼ ਵੇਚਣੀ ਹੈ ਉਹੀ ਲਾਉਂਦੇ ਆ, ਜਾਂ ਪੀਏਯੂ ਦੇ ਪ੍ਰੋਡਕਟ ਅਸੀਂ ਲਾਉਂਦੇ ਆ।
ਹੂੰ ਹੂੰ।
ਸੋ ਇਹ ਬਹੁਤ ਵੱਡਾ ਹੈ। ਦੂਜੇ ਅਸੀਂ ਰਿਸਰਚ ਦੇ ਸਟਾਲ ਲਾਉਣੇ ਨੇ, ਅਸੀਂ ਰਿਸਰਚ ਵਿੱਚ ਕੀ ਕਰ ਰਹੇ ਹਾਂ, ਸਾਇੰਟਿਸਟ ਉੱਥੇ ਹੋਣਗੇ ਤੇ ਫਾਰਮਰ ਆ ਕੇ ਦੇਖਦੇ ਨੇ ਤੇ ਉਹ ਸਟਾਲ ਵੀ ਲੱਗਦੇ ਨੇ।
ਅੱਛਾ ਜੀ। ਹੂੰ।
ਸੋ ਇੱਕ ਬਹੁਤ ਵੱਡਾ। ਤੇ ਹੁਣ ਕੁਛ ਸਮਾਜ ਸੇਵੀ ਵੀ ਹੈਗੇ ਨੇ, ਉਹ ਬਲੱਡ ਡੋਨੇਸ਼ਨ ਦੇ ਕੈਂਪ ਲਾਉਂਦੇ ਨੇ, ਜਿਵੇਂ ਸਾਡਾ DMC ਹੈ ਤੇ ਉਹਨਾਂ ਦੀ ਸਾਡੇ ਨਾਲ ਕੋਲੈਬੋਰੇਸ਼ਨ ਹੋਈ ਹੈ।
ਅੱਛਾ ਜੀ। ਆਹ। ਹਾਂਜੀ।
ਕਹਿੰਦੇ ਅਸੀਂ ਵੀ ਕਿਸਾਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਪਿੰਡਾਂ 'ਚ ਕੀ ਹੁੰਦਾ, ਕਈ ਵਾਰੀ ਆਪਾਂ ਨਾ ਕੋਈ ਟੈਸਟ ਕਰਾਉਂਦੇ ਨਹੀਂ, ਬਲੱਡ ਟੈਸਟ ਨਹੀਂ ਕਰਾਉਂਦੇ, ਯੂਰਨ ਟੈਸਟ ਨਹੀਂ ਕਰਾਉਂਦੇ।
ਆਹ।
ਉਹ ਕਹਿੰਦੇ ਵੀ ਅਸੀਂ ਸਟਾਲ ਲਾਇਆ, ਪਿਛਲੇ ਸਾਲ ਵੀ ਲਗਾਇਆ ਸੀ, ਉਹ ਸਟਾਲ ਲਾਉਣਗੇ ਤੇ ਉਹ BP ਵੀ ਚੈੱਕ ਕਰਦੇ ਆ ਤੇ ਉਹ ਪਿਸ਼ਾਬ ਵਗੈਰਾ ਜਾਂ ਹੋਰ ਸਾਰੀਆਂ ਚੀਜ਼ਾਂ, ਈਵਨ ਮੌਕੇ ਤੇ ਤੁਹਾਨੂੰ ਦਵਾਈ ਵੀ ਲਿਖ ਕੇ ਦੇ ਦਿੰਦੇ ਆ।
ਹੂੰ
ਤੇ ਉਹ ਕਿਸਾਨਾਂ ਦੀ ਸੇਵਾ ਕਰਨਾ ਚਾਹੁੰਦੇ ਆ ਵੀ ਕਿਸਾਨਾਂ ਨੂੰ ਥੋੜ੍ਹੀ ਪ੍ਰੀਲਿਮਿਨਰੀ ਜਿਹੜੀ ਅਸੀਂ ਏਡ ਦੇ ਦਈਏ, ਉਹਨੂੰ ਦੱਸ ਦਈਏ ਕਿ ਤੁਹਾਡੇ ਜੋ ਬੋਡੀ ਹੈ ਨਾ, ਆਹ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਵੱਧ ਰਹੀ ਹੈ, ਹੋਰ ਚੈੱਕ ਕਰਾ ਲਓ ਇਹਨਾਂ ਦਾ।
ਅੱਛਾ ਜੀ। ਹੂੰ ਹੂੰ ਹੂੰ।
ਹਾਂਜੀ
ਕਿਆ ਬਾਤ ਆ
ਆ ਬਿਲਕੁਲ ਬਿਲਕੁਲ।
ਹਾਂਜੀ,
ਆਹ।
ਤੇਜਪਾਲ ਜੀ, ਨਾਲੇ ਪੁੰਨ ਤੇ ਨਾਲੇ
ਪ੍ਰੀਲਿਮਿਨਰੀ ਜਿਹੜੀ ਉੱਥੇ ਕਰ ਦਿੰਦੇ ਨੇ।
ਫਲੀਆਂ,
ਫਲੀਆਂ।
ਹਾਂਜੀ
ਬਿਲਕੁਲ
ਤਾਂ ਵੇਖੋ ਜੀ, ਜੇ ਜਾਨ ਹੈ ਤੇ ਜਹਾਨ ਹੈ। ਨਾਲ ਨਾਲ ਵੇਖੋ ਯੂਨੀਵਰਸਿਟੀ ਹੁਣ ਤੁਹਾਡੀ ਸਿਹਤ ਦਾ ਖਿਆਲ ਵੀ ਰੱਖਦੀ ਆ।
ਬਿਲਕੁਲ ਬਿਲਕੁਲ। ਚਾਹੀਦਾ ਚਾਹੀਦਾ
ਅੱਛਾ ਡਾਕਟਰ ਸਾਹਿਬ, ਕੁਦਰਤੀ ਸੋਮੇ ਜਿਹੜੇ ਆ, ਇਹਨਾਂ ਦੀ ਸਾਂਭ ਸੰਭਾਲ ਵਾਸਤੇ ਵੀ ਕੁਝ ਮਾਡਲ ਜਿਹੜੇ ਵੱਖਰੇ ਵੱਖਰੇ ਤੁਸੀਂ ਬਣਾਏ ਨੇ, ਉਹ ਕਿਸਾਨਾਂ ਨੂੰ ਪੇਸ਼ ਕਰੋਗੇ ਕਿ ਕਿਸ ਤਰ੍ਹਾਂ ਅਸੀਂ ਕੁਦਰਤੀ ਸੋਮਿਆਂ ਦੀ, ਪਾਣੀ ਦੀ, ਧਰਤੀ ਦੀ, ਹਵਾ ਦੀ ਸੰਭਾਲ ਕਰ ਸਕਦੇ?
ਹਾਂਜੀ ਹਾਂ ਸਰ, ਜਿਹੜੇ ਸਾਡੇ ਕੁਦਰਤੀ ਸੋਮੇ ਨੇ, ਇੱਕ ਤਾਂ ਪਾਣੀ ਸਾਡਾ ਜਿਹੜਾ ਜ਼ਮੀਨ ਦੇ ਨੀਚੇ, ਉਹ ਸਾਡਾ ਕੁਦਰਤੀ ਸੋਮਾ, ਸਾਨੂੰ ਪਰਮਾਤਮਾ ਨੂੰ ਬਹੁਤ ਅੱਛਾ ਪਾਣੀ ਦਿੱਤਾ ਪੰਜਾਬ ਨੂੰ,
ਜੀ। ਬਿਲਕੁਲ
ਹਾਂਜੀ
ਬਿਲਕੁਲ ਜੀ।
ਅਤੇ ਉਹਦੇ ਅਸੀਂ ਪਾਣੀ ਸਾਡਾ ਨੀਚੇ ਜਾਈ ਜਾ ਰਿਹਾ। ਮੈਂ ਕਹਿ ਰਿਹਾ ਸੀ ਕਿ 60 ਮੀਟਰ ਤੋਂ ਵੀ ਚਲਾ ਗਿਆ ਡੂੰਘੇ,
ਆਹ। ਚਲ ਗਿਆ ਥੱਲੇ।
ਹਾਂਜੀ,
ਅਤੇ ਹੇਠੋਂ ਜਿੰਨਾ ਡੂੰਘਾ ਜਾਂਦੇ ਨਾ ਉਹ ਪਾਣੀ ਕੱਢਦੇ ਹਾਂ, ਉਹਦੇ 'ਚ ਹੈਵੀ ਮੈਟਲ ਨੇ, ਉਹ ਸਾਡੇ ਪੀਣ ਵਾਸਤੇ ਵੀ ਚੰਗਾ ਨਹੀਂ ਅਤੇ ਫਸਲਾਂ ਵਾਸਤੇ ਵੀ ਚੰਗਾ ਨਹੀਂ ਹੈਗਾ।
ਬਿਲਕੁਲ।
ਸੋ ਅਸੀਂ ਉਹਦੀ ਸੰਭਾਲ ਕਰਨੀ ਹੈ।
ਜੀ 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 ਜੀ।
ਇੱਕ ਤਾਂ ਅਸੀਂ ਉਹਨੂੰ ਬਚਾਉਣ ਵਾਸਤੇ ਝੋਨਾ ਆਪਾਂ ਕਹਿੰਦੇ ਸੀ ਕਿ ਕਲਪਰੇਟ ਹੈਗਾ, ਝੋਨਾ ਜ਼ਿਆਦਾ ਪਾਣੀ ਲੈਂਦਾ, ਉਹਦੀ ਅਸੀਂ ਜਿਹੜੀ 126 ਵੈਰਾਈਟੀ ਦੀ ਗੱਲ ਕਰਦੇ ਸੀ, ਇਹ 120-22 ਦਿਨਾਂ 'ਚ ਪੱਕ ਜਾਂਦੀ ਹੈ।
ਹੂੰ ਜੀ।
ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਸੀ 160 ਦਿਨ 'ਚ ਪੱਕਦੀਆਂ ਸੀ।
ਆਹ।
ਸੋ ਇੱਕ ਮਹੀਨਾ ਜਿਹੜਾ ਉਹ ਝੋਨੇ ਨਾਲ ਪਾਣੀ ਲੈਣਾ ਸੀ ਹੋਰ, ਉਹ ਸਾਡਾ ਬਚ ਜਾਂਦਾ।
ਹੂੰ। ਜੀ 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 ਜੀ।
ਇੱਕ ਤਾਂ ਅਸੀਂ ਇੱਦਾਂ ਹੀ ਅਸੀਂ ਜਿਹੜੀ ਝੋਨੇ ਦੀ ਸੁੱਕੀ ਬਿਜਾਈ ਅਸੀਂ DSR ਕਹਿੰਦੇ, ਡਾਇਰੈਕਟ ਸੀਡਡ ਰਾਈਸ, ਉਹ ਮੈਥਡ ਦਿੱਤਾ, ਡਰਿਪ ਇਰੀਗੇਸ਼ਨ ਦਿੱਤਾ, ਸਪ੍ਰਿੰਕਲਰ ਇਰੀਗੇਸ਼ਨ ਦਿੱਤੀਆਂ ਨੇ।
ਹਾਂਜੀ ਹਾਂਜੀ।
ਇਹ ਸਾਰੀਆਂ ਪਾਣੀ ਨੂੰ ਬਚਾਉਣ ਦੇ ਹੀ ਢੰਗ ਨੇ।
ਹੂੰ ਹੂੰ
ਦੂਜੀ ਜਿਹੜੀ ਸਾਡੀ ਧਰਤੀ ਹੈ, ਜ਼ਮੀਨ ਹੈ, ਸਾਡੇ ਖੇਤ ਨੇ, ਇਹ ਸਾਨੂੰ ਇੱਕ ਫੇਰ ਵਰਦਾਨ ਹੈ ਕਿ ਸਾਡੀ ਮਿੱਟੀ ਦੁਨੀਆ ਦੇ ਵਿੱਚ ਸਾਰੀਆਂ ਮਿੱਟੀਆਂ ਤੋਂ ਚੰਗੀ ਹੈ।
ਹੂੰ ਹੂੰ। ਬਿਲਕੁਲ ਜੀ।
ਬਿਲਕੁਲ ਜੀ,
ਇਹਨੂੰ ਅਸੀਂ ਹੋਰ ਦੇਖੋ, ਅਸੀਂ 1 ਹੈਕਟੇਅਰ ਦੇ ਵਿੱਚੋਂ 2.5 ਕਿੱਲਿਆਂ ਚੋਂ 120 ਕੁਇੰਟਲ ਤਾਂ ਅਸੀਂ ਕਣਕ ਝੋਨਾ ਕੱਢਦੇ ਹਾਂ, ਫਿਰ ਉਹਦੀ ਤੂੜੀ ਦੇ ਭੂਸਾ ਕੱਢਦੇ ਹਾਂ, ਤਕਰੀਬਨ 200 ਕੁਇੰਟਲ ਬਾਇਓਮਾਸ ਅਸੀਂ ਕੱਢ ਰਹੇ ਹਾਂ।
ਆਹ ਆਹ।
ਅਸੀਂ ਪਾ ਕੇ ਨਾ ਕਰਾਏ 4-5 ਬੋਰੀਆਂ ਪਾ ਦਿੰਦੇ ਹਾਂ
ਕੁਛ ਵੀ ਨਹੀਂ।
ਹਾਂ ਬਿਲਕੁਲ ਬਿਲਕੁਲ,
ਖਾਦ ਦੀਆਂ।
ਗੱਲ ਇੱਦਾਂ ਯਾਰ ਯਾਰ ਸਾਹਿਬ ਵੀ
ਸੋ
ਹਾਂਜੀ ਹਾਂਜੀ,
ਸਿਹਤ ਦੇ ਹਿਸਾਬ ਨਾਲ ਹੀ ਭਾਰ ਚੱਕੂ ਨਾ, ਇਸ ਕਰਕੇ ਸਾਡੇ ਜਿਹੜੇ ਕੁਦਰਤੀ ਸੋਮੇ ਆ ਉਹਨੂੰ ਸੰਭਾਲਣ ਲਈ ਵੀ ਸਾਡੇ
ਹਾਂ ਹਾਂ,
ਬੰਦੀ ਲੋੜ ਹੈ।
ਬਹੁਤ ਸਾਰੀਆਂ ਨੁਮਾਇਸ਼ਾਂ ਹੋਣਗੀਆਂ।
ਲੋੜ ਆ ਤੇ ਪਰ ਹੁਣ ਜਾਣਾ ਹੀ।
ਤੇ ਇੱਕ ਗੱਲ ਹੋਰ ਵੀ ਆ, ਜਾਊਂਗਾ ਵੀ, ਪਰ ਇੱਕ ਗੱਲ ਹੋਰ ਵੀ ਆ, ਖੇਤੀਬਾੜੀ ਸਾਡੀ ਉੱਪਰ ਵੱਲ ਹੀ ਦੇਖਦੀ ਰਹਿੰਦੀ ਆ ਵੀ ਬਾਬਾ ਕੋਈ ਮਿਹਰ ਕਰ ਦੇਵੇ, ਚਾਰ ਛਿੱਟਾਂ ਪਾ ਦੇ।
ਹਾਂ ਹਾਂ, ਨਹੀਂ ਦੇਖੋ ਜੀ, ਮਾਲਕ ਨਾਲ ਹੋਵੇ ਤੇ ਸਾਰਾ ਕੁਝ। ਮੈਨੂੰ ਲੱਗਦਾ ਵੀ ਤਾਪਮਾਨ ਆਇਆ ਲੱਗਦਾ।
ਆਹ ਸੋ ਤਾਪਮਾਨ ਆਇਆ, ਤਾਪਮਾਨ ਸੁਣਾਈਏ।
ਸੁਣਾਓ ਜੀ। ਹਾਂਜੀ
ਤਾਪਮਾਨ ਅੱਜ ਜਿਹੜਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਉਹ ਇੱਦਾਂ ਰਿਹਾ ਜੀ।
ਜਲੰਧਰ ਵੱਧ ਤੋਂ ਵੱਧ ਤਾਪਮਾਨ 21.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 16.4। ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ 21 ਡਿਗਰੀ ਸੈਲਸੀਅਸ ਤੇ 18.5 ਘੱਟ ਤੋਂ ਘੱਟ। ਫਿਰੋਜ਼ਪੁਰ 22 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 16 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ। ਪਟਿਆਲਾ 26.2 ਡਿਗਰੀ ਵੱਧ ਤੋਂ ਵੱਧ ਤੇ 17.1 ਘੱਟ ਤੋਂ ਘੱਟ। ਅੰਮ੍ਰਿਤਸਰ 19.3 ਵੱਧ ਤੋਂ ਵੱਧ, 16 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਤੇ ਬਠਿੰਡਾ ਰਿਆੜ ਸਾਹਿਬ ਵੱਧ ਤੋਂ ਵੱਧ ਤਾਪਮਾਨ 25.2 ਡਿਗਰੀ ਸੈਲਸੀਅਸ ਤੇ 13.4 ਘੱਟ ਤੋਂ ਘੱਟ ਰਿਹਾ ਜੀ।
ਘੱਟ ਤੋਂ ਘੱਟ, ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਵਾਲੇ ਕਹਿੰਦੇ ਵੀ ਝੱਖੜ ਮੀਂਹ ਆਣਾ ਹੁਣ ਥੋੜੇ ਦਿਨ ਪਊਗਾ।
ਆਉਣਾ, ਅੱਛਾ ਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਆਪਣੇ ਸੁਝਾਅ ਤੁਸੀਂ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਦੇਖੋ, ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਤੇ ਹੁਣ ਖੁਸ਼ੀ ਦਾ ਮੌਕਾ ਵੀ ਆ, ਮੇਲੇ ਪਹੁੰਚੀਏ, ਨਾਲੇ ਉੱਥੋਂ ਜਾਣਕਾਰੀ ਲੈ ਕੇ ਆਵਾਂਗੇ, ਨਾਲੇ ਸੱਜਣਾ ਮਿੱਤਰਾਂ ਨੂੰ ਮਿਲਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਤੁਹਾਡਾ ਸੱਦਾ ਹੱਥ ਜੋੜ ਕੇ ਪ੍ਰਵਾਨ ਹੈ ਜੀ। ਜੈ ਹਿੰਦ ਜੀ।
ਜੈ ਹਿੰਦ ਜੀ।
ਚਲੋ ਪਤਾ ਹੀ ਲੱਗਦਾ ਸਾਡੇ, ਮੈਂ ਉਹ ਦੂਜੀਆਂ ਫਸਲਾਂ ਦੀਆਂ ਵੈਰਾਈਟੀਆਂ ਦੱਸਣੀਆਂ ਸੀ, ਉਹ ਰਹਿ ਗਿਆ ਆਪਣਾ। ਚਲੋ ਇਹ ਮੁੱਖ ਫਸਲ ਇਹ ਵੀ ਹੋ ਗਈ। ਰਾਈ ਸੀ, ਰਾਈ ਸੀ।